ਆਹ ਵੀਡੀਓ ਦੇਖ ਕੇ ਰਾਏ ਦਿਓ।
ਉਹ ਮੈਨੂੰ ਕਹਿੰਦੀ ਸੀ ਨਾ ਮੇਰੀਆਂ ਜਟਾਂ ਨਕਲੀ ਲਵਾਈਆਂ ਵੀ ਸਾਬਤ ਕਰ ਦੋਗੇ, ਮੈਂ ਉਹਦਾ ਬਿੱਲ ਵੀ ਲਿਆ ਦੂੰ ਜਿਹੜੇ ਸਲੂਨ ਤੋਂ ਦਿੱਲੀੋਂ ਉਹਨੇ ਲਵਾਈਆਂ।
ਜਟਾਂ ਉਹਨਾਂ ਦੇ ਨਕਲੀ ਲੱਗੀਆਂ।
ਤੇ ਮੈਂ ਕਹਿੰਦਾ ਉਹਦੇ ਪਰਦੇ ਤੁਸੀਂ ਨਾ ਖੁਲਵਾ ਲਿਓ, ਬੇਨਤੀ ਹੈ। ਇਹ ਕਿੱਡੀ ਕੁ ਚੀਜ਼ ਹੈ, ਇਹ ਕਿਹੜੇ ਬਾਗ ਦੀ ਮੂਲੀ ਹੈ? ਇਹ ਸਿਰਸੇ ਵਾਲੇ ਨੂੰ ਜਗਦੀਪ ਸਿੰਘ ਨੇ ਜੱਜ ਉੱਥੇ ਅਦਾਲਤ 'ਚ ਬੁਲਾ ਲਿਆ ਹੈ, ਜਿਨ੍ਹਾਂ ਨੇ ਬੇਅਦਬੀਆਂ ਕਰਤੀਆਂ, ਉਹ ਅਦਾਲਤਾਂ 'ਚ ਆ ਕੇ ਐਂ ਖੜ ਗਏ, ਪ੍ਰਸ਼ਾਸਨ ਚੱਕ ਚੱਕ ਕੇ ਲਿਆਉਂਦਾ ਰਿਹਾ। ਉਦੋਂ ਡੰਡਾ ਵਰਿਆ ਸੀ ਕਿੰਨਾ ਜਦੋਂ ਸਰਸੇ ਵਾਲੇ ਨੂੰ ਸਜ਼ਾ ਹੋਈ ਹੈ। ਤੇ ਇਹ ਕਿੱਡਾ ਕਿ ਇਹ ਪਤਾ ਨਹੀਂ ਕੀ ਕਾਰਨ ਹੈ, ਪ੍ਰਸ਼ਾਸਨ ਨੂੰ ਕਾਰਨ ਵੀ ਅੱਜ ਇਹਨੂੰ ਬੁਲਾਇਆ, ਜੇ ਮੈਨੂੰ ਬੁਲਾਇਆ ਤੇ ਅੱਜ ਆਉਣਾ ਚਾਹੀਦਾ ਇਹਨੂੰ।
ਵੀਰਵਾਰ ਜਾਂ ਸ਼ਨੀਵਾਰ ਉਹਦੀ ਗੱਦੀ ਲੱਗੂਗੀ, ਇਦਾਂ ਦੀ ਗੱਲ ਖਬਰ ਆਈ ਆ ਮੀਡੀਆ ਦੇ ਵਿੱਚ। ਜੇ ਉਹ ਗੱਦੀ ਦੁਬਾਰਾ ਲਾਉਂਦਾ ਵਾ ਤਾਂ ਕੀ ਫਿਰ ਐਕਸ਼ਨ ਲਿਆ ਜਾਊਗਾ?
ਸੋ ਅਸੀਂ ਆਪਣਾ ਬੰਦਾ ਉੱਥੇ ਛੱਡਾਂਗੇ, ਜੇ ਗੱਦੀ ਲੱਗੀ ਤੇ ਫਿਰ ਅਸੀਂ ਚੜ੍ਹ ਕੇ ਆਵਾਂਗੇ।
ਵੀ ਅਸੀਂ ਇੱਕ ਜੱਜ ਨੂੰ ਵੀ ਠੀਕ ਕੀਤਾ ਵਾ, ਵੀਡੀਓ ਪਈ ਸੀ, ਸ਼ਾਇਦ ਹੁਣ ਡਿਲੀਟ ਹੋ ਗਈ ਹੋਵੇ, ਕੁਛ ਨਹੀਂ ਪਤਾ, ਵੀ ਇੱਕ ਜੱਜ ਠੀਕ ਹੋ ਗਿਆ ਸਾਡੇ ਤੋਂ, ਅਸੀਂ ਤਾਂ ਸੱਚੀ ਫਕੀਰੀ ਕਰਦੇ ਆ ਕਹਿੰਦੇ।
ਨਹੀਂ, ਹੋ ਸਕਦਾ ਵੀ ਜੱਜ ਨੂੰ ਖਰੀਦ ਖੂਰ ਲਿਆ ਹੋਵੇ, ਵੀ ਕੀ ਪਤਾ ਕੀ ਕੋਈ ਦੇ ਕੇ ਚਾਰ ਪੈਸੇ ਕੋਈ ਜੱਜ ਤੋਂ ਘਵਾਇਆ ਗਿਆ ਹੋਵੇ ਤੇ ਜੱਜ ਨੇ ਫਿਰ ਵੀਡੀਓ ਕੋ ਡਿਲੀਟ ਕਰਾਈ।
ਮਤਲਬ ਜੱਜ ਨੂੰ ਵੀ ਖਰੀਦ ਸਕਦਾ ਇਹ ਸ਼ੋਭਨਾਥ?
ਨਹੀਂ ਤੇ ਫਿਰ ਉਹ ਤਾਂ ਹੀ ਬਿਆਨ ਦੇ ਸਕਦਾ ਨਾ ਜੀ। ਫਿਰ ਜੱਜ ਕਹਿੰਦਾ ਵੀ ਜੇ ਤੂੰ ਜੱਜ ਠੀਕ ਹੋਇਆ ਸੀ ਤੇ ਫਿਰ ਉਹ ਵੀਡੀਓ ਕੋ ਡਿਲੀਟ ਕਰਾਈ ਕਹਿ ਕੇ, ਵੀਡੀਓ ਡਿਲੀਟ ਤਾਂ ਕਰਾਈ ਵੀ ਇਹਨੇ ਚੜਾਤੀ। ਉਹ ਜਿਹੜੀ ਵੀਡੀਓ ਫਿਰ ਜੱਜ ਦੀ ਚੱਲੀ ਸੀ ਨਾ, ਹੁਣ ਤੁਸੀਂ ਸੁਣ ਲਓ ਵੀ ਜੱਜ ਦੀ ਵੀਡੀਓ ਵੇਖ ਕੇ ਹੀ ਲੋਕੀ ਇਹਦੇ ਨਾਲ ਜੁੜ ਗਏ ਸੀ ਵੀ ਜੇ ਜੱਜ ਠੀਕ ਹੋ ਸਕਦਾ ਤੇ ਆਮ ਬੰਦਾ ਕਿਉਂ ਠੀਕ ਹੋ ਸਕਦਾ।
ਵੀ ਕੁਛ ਇਦਾਂ ਦੇ ਇਲਜ਼ਾਮ ਤੁਹਾਡੇ ਤੇ ਵੀ ਲਗਾਏ ਗਏ ਆ ਕਿਸੇ ਨਾਲ ਕੁਕਰਮ ਕਰਨ ਦੇ, ਕੁਛ ਇਦਾਂ ਦਾ ਮੈਂ ਕਹਿੰਦਾ ਵੀ ਸੰਗਤ ਨੂੰ ਚਾਨਣਾ ਪਾਓ ਇਸ ਚੀਜ਼ 'ਚ ਹੈ ਕੀ।
ਜਾਂ ਤਾਂ ਸ਼ਿਵਨਾਥ ਨੂੰ ਕਹਿ ਵੀ ਇੱਥੇ ਉਹ ਮੁੰਡਾ ਜਾਂ ਉਹਦਾ ਪਰਿਵਾਰ ਲੈ ਕੇ ਆਵੇ, ਉਹਦੀ ਡਾਕਟਰੀ ਹੋਵੇ, ਠੀਕ ਹੈ। ਤੇ ਮੈਂ ਤਾਂ ਉਹ ਬੰਦਾ ਵੀ ਮੇਰੇ ਤੇ ਇਕੱਲਾ ਪਰਚਾ ਨਾ ਹੋਵੇ, ਮੈਂ ਤਾਂ ਡੀਐਸਪੀ ਦੇ ਬਾਹਰ ਅੱਗੇ ਖੜ ਕੇ ਗੋਲੀ ਮਾਰ ਲੂੰ ਆਪਦੇ ਆਪ ਨੂੰ, ਪਰ ਸਾਬਤ ਕਰੇ। ਸਾਬਤ ਤਾਂ ਉਹਨੇ ਉਦਾਂ ਹੀ ਕਹਿਤਾ ਵੀ ਮੇਰੇ ਕੋਲ ਸਬੂਤ ਤਾਂ ਹੈ ਨਹੀਂ, ਅੱਲਾ ਜਾਣਦਾ। ਉਹ ਜਿਹੜੀ ਜਿਹਦੀਆਂ ਸ਼ੈਆਂ ਤੇ ਉੱਡਦਾ ਨਾ।
ਕਿਹਦੀ ਸ਼ੈ ਤੇ ਉੱਡ ਰਿਹਾ?
ਕਿਉਂ ਬੁਲਾਉਣੇ
ਬੁਲਾਉਣਾ ਤਾਂ ਪੈਣਾ ਜੀ।
ਆ ਜਿਹੜਾ ਸ਼ਿਵ ਸੈਨਾ ਦਾ ਆਗੂ ਆ ਰਾਮ ਬਚਨ, ਤੇ ਜਿਹੜਾ ਉਹਨੂੰ ਨਾਲ ਬਹਾ ਕੇ ਦੋ ਗਨਮੈਨ ਤੇ ਕਹਿੰਦਾ ਵੀ ਤੂੰ ਉੱਡ, ਤੇ ਮੈਂ ਉਹ ਐਸਪੀਐਚ ਨੂੰ ਕਹਿ ਕੇ ਆਇਆ ਵੀ ਇਹ ਗਨਮੈਨ ਜਿਹੜੇ ਆ ਨਾ, ਇਹ ਰਾਮ ਬਚਨ ਨੂੰ ਮਿਲੇ, ਸ਼ਿਵ ਸੈਨਾ ਵਾਲੇ ਨੂੰ, ਨਾ ਕਿ ਇਹ ਢੋਂਗੀ ਸਾਧ ਨੂੰ। ਪਰ ਇੱਥੇ ਹੁਣ ਡੀਐਸਪੀ ਕਹਿੰਦੇ ਵੀ ਉਹਨੂੰ ਅਸੀਂ ਬੁਲਾਇਆ ਸੀ, ਉਹ ਆਇਆ ਨਹੀਂ, ਤੇ ਫਿਰ ਡੀਐਸਪੀ ਉਹਨੂੰ ਚੁੱਕ ਕੇ ਲਿਆਉਂਦਾ, ਪ੍ਰਸ਼ਾਸਨ ਚੁੱਕ ਕੇ ਲਿਆਉਂਦਾ ਵੀ ਇੱਕ ਚੋਰ ਬੰਦਾ ਗਲਤ ਬੰਦਾ, ਠੀਕ ਹੈ, ਤੇ ਉਹ ਆਇਆ ਕਿਉਂ ਨਹੀਂ? ਗਲਤ ਤਾਂ ਹੀ ਨਹੀਂ ਆਇਆ।
ਖਾਲਸਾ ਜੀ, ਅੱਜ ਇੱਥੇ ਆਏ ਹੋ ਤੁਸੀਂ ਹਨਾ, ਡੀਐਸਪੀ ਦਫ਼ਤਰ ਆਏ ਹੋ, ਸਭ ਤੋਂ ਪਹਿਲਾਂ ਪ੍ਰਸ਼ਾਸਨ ਵੱਲੋਂ ਕਿਹੋ ਜਿਹਾ ਸਹਿਯੋਗ ਮਿਲਿਆ ਤੁਹਾਨੂੰ? ਕੀ ਲੱਗਦਾ ਕੋਈ ਕਾਰਵਾਈ ਹੋਊਗੀ ਅੱਗੇ?
ਵੇਖੋ ਜੀ, ਮੈਨੂੰ ਤੇ ਤਿੰਨ ਤਰੀਕ ਨੂੰ ਬੁਲਾਇਆ ਸੀ ਵੀ ਤੁਸੀਂ ਗਿਆਰਾਂ ਵਜੇ ਤੁਹਾਡੀ ਗੱਲਬਾਤ ਕਰਾ ਦਈਏ ਵੀ ਮੀਡੀਆ ਦੇ ਰੂਬਰੂ ਸਵਾਲ ਜਵਾਬ।
ਹੂੰ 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 ਹੂੰ
ਸੋ ਮੈਨੂੰ ਇੱਥੇ ਆਉਣ ਤੇ ਪਤਾ ਲੱਗਾ, ਜਿਵੇਂ ਡੀਐਸਪੀ ਸਾਹਿਬ ਨੇ ਦੱਸਿਆ ਵੀ ਉਹ ਆਇਆ ਹੀ ਨਹੀਂ। ਹੁਣ ਅਸੀਂ ਸੁਨੇਹਾ ਲਾਇਆ ਸੀ, ਉਹ ਆਇਆ ਨਹੀਂ।
ਹੂੰ ਹੂੰ
ਵੇਖੋ, ਸਾਹਮਣੇ ਉਹੀ ਨਹੀਂ ਬੰਦਾ ਆਉਂਦਾ ਜਿਹੜਾ ਬੰਦਾ ਚੋਰ ਹੁੰਦਾ, ਜਿਹੜਾ ਬੰਦਾ ਗਲਤ ਹੁੰਦਾ।
ਹੂੰ ਹੂੰ
ਤੋ ਸਾਡੇ ਨਾਲ ਸਵਾਲ ਜਵਾਬ ਆ ਕੇ ਕਰਦਾ।
ਹੂੰ
ਸੋ ਉਹ ਡਿਪਟੀ ਸਾਹਿਬ ਤੋਂ ਤੁਸੀਂ ਸੁਣ ਚੁੱਕੇ ਹੋ।
ਹੂੰ
ਸੋ ਇੱਥੇ ਅਸੀਂ ਪਹੁੰਚੇ ਹਾਂ ਤੇ ਨਾਲ ਸਾਡੇ ਜਥੇਦਾਰ ਬਾਬਾ ਬਿੰਦਰ ਸਿੰਘ ਜੀ, ਭਾਈ ਰਣਜੀਤ ਸਿੰਘ ਵਾਂਦਰ, ਬਾਬਾ ਗੁਰਪ੍ਰੀਤ ਸਿੰਘ ਜੀ ਔਰ ਹੋਰ ਵੀ ਧਨੌਲਾ ਕਮੇਟੀ ਭਾਈ ਪਰਮਜੀਤ ਸਿੰਘ ਕੈਰੇ, ਚਮਕੌਰ ਸਿੰਘ ਤੇ ਜਥੇਦਾਰ ਜੀ ਸਾਡੇ ਮੋਹਨਜੀਤ ਦਿਲਦਾਰ ਜੀ, ਹਨਾ, ਸਾਰੇ ਮਤਲਬ ਸਿੱਖ ਸੰਗਤਾਂ ਪਹੁੰਚ ਗਈਆਂ।
ਹੂੰ ਹੂੰ ਹੂੰ
ਮੈਂ ਨਾਮ ਕਿਹਦੇ ਕਿਹਦੇ ਲਵਾਂ ਹਨਾ।
ਹੂੰ
ਉਹ ਵੀ ਲੋਕ ਆਏ ਨੇ ਜਿਨ੍ਹਾਂ ਤੋਂ ਹਜ਼ਾਰਾਂ ਰੁਪਈਆਂ ਦੀ ਜਾਂ ਕਹਿ ਦਈਏ ਲੱਖਾਂ ਰੁਪਈਆਂ 'ਚ ਜਿਹੜੀ ਠੱਗੀ ਮਾਰ ਚੁੱਕਿਆ ਹੈ।
ਹੂੰ ਕਿੰਨੇ ਕੁ ਠੱਗੀ ਆ ਜਿਹੜਾ, ਕਿੰਨੇ ਕੁ ਲੱਖ ਦੀ ਠੱਗੀ ਆ ਜਿਹੜੀ ਤੁਹਾਡੇ ਸਾਹਮਣੇ ਆਈ ਆ? ਕਿਉਂਕਿ ਤੁਹਾਨੂੰ ਲੋਕਾਂ ਦੇ ਮੈਸੇਜ ਕਾਲ ਬਹੁਤ ਆਏ ਹੋਣਗੇ ਵੀ ਸਾਡੇ ਨਾਲ ਠੱਗੀ ਹੋਈ ਆ।
ਵੇਖੋ
ਕਿੰਨਾ ਕੁ ਅੰਕੜਾ ਜਿਹੜਾ ਤੁਹਾਡੇ ਕੋਲ ਆ ਚੁੱਕਿਆ?
ਵੇਖੋ ਵੇਖੋ ਜੀ, ਇਹ ਗਿਣਤੀ ਤੋਂ ਬਾਹਰ ਹੈ, ਕਿਉਂਕਿ ਕਿਉਂਕਿ ਛੇ ਤਰੀਕ ਨੂੰ ਤਾਂ ਬਹੁਤ ਵੱਡੇ ਇਕੱਠ ਚ ਆਉਣਾ ਸੀ।
ਅੱਛਾ, ਗਿਣਤੀ ਤੋਂ ਬਾਹਰ ਹੈ। ਹੂੰ
ਸਾਨੂੰ ਪ੍ਰਸ਼ਾਸਨ ਨੇ ਬੁਲਾਇਆ, ਸਾਨੂੰ ਨਹੀਂ ਪਤਾ ਪ੍ਰਸ਼ਾਸਨ ਨੇ ਸਾਨੂੰ ਪਹਿਲਾਂ ਕਿਉਂ ਬੁਲਾ ਲਿਆ।
ਹੂੰ ਹੂੰ
ਤੋ ਆਉਣ ਵਾਲੇ ਦਿਨਾਂ ਵਿੱਚ ਪ੍ਰਸ਼ਾਸਨ ਨੇ ਜਿਹੜਾ ਟਾਈਮ ਲਿਆ, ਜਿਹੜੇ ਪੰਜ ਸੱਤ ਵੀਰ ਆਏ ਨੇ ਸਾਡੇ ਜਾਂ ਭੈਣਾਂ ਆਈਆਂ ਜਿਨ੍ਹਾਂ ਨਾਲ ਕਿਸੇ ਨਾਲ ਪੰਜਾਹ ਹਜ਼ਾਰ ਦੀ ਠੱਗੀ ਵੀ ਮਤਲਬ ਤੁਹਾਡੇ ਆ ਪ੍ਰੋਬਲਮ ਹੈ, ਉਹ ਠੀਕ ਨਹੀਂ ਹੋਈ, ਠੀਕ ਹੈ, ਕਿਸੇ ਤੋਂ ਵੀਹ ਹਜ਼ਾਰ, ਕਿਸੇ ਤੋਂ ਛੱਤੀ ਹਜ਼ਾਰ, ਕਿਸੇ ਤੋਂ ਚਾਲੀ, ਕਿਸੇ ਤੋਂ ਫੀਮ ਮੰਗਾਈ ਜਾਂਦਾ।
ਹੂੰ ਹੂੰ
ਸੋ ਇਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਸਾਰੇ ਬਿਆਨ ਸਾਡੇ ਉਹਨਾਂ ਦੇ ਲਿਖ ਲਏ ਆ। ਸੋ ਆਉਣ ਵਾਲੇ ਦਿਨਾਂ ਵਿੱਚ ਇੱਕ ਹਫ਼ਤੇ ਦਾ ਟਾਈਮ ਪ੍ਰਸ਼ਾਸਨ ਨੇ ਲਿਆ, ਕੀ ਕਾਰਵਾਈ ਕਰਦਾ ਇਹ ਪ੍ਰਸ਼ਾਸਨ ਦੇ ਅਧੀਨ ਆ ਹੁਣ।
ਤੁਸੀਂ ਅਫੀਮ ਦਾ ਕਿਹਾ ਵੀ ਅਫੀਮ ਮੰਗਾਈ ਜਾਂਦਾ, ਨਸ਼ੇ ਦੇ ਵੀ ਕਿਸੇ ਤਰ੍ਹਾਂ ਦੇ ਦੋਸ਼ ਉੱਤੇ ਹੈਗੇ ਆ, ਕੋਈ ਸਾਬਿਤ ਹੋਇਆ ਇਦਾਂ ਦਾ?
ਹੂੰ ਵੇਖੋ ਜੀ, ਉਹ ਤਾਂ ਸ਼ਰੇਆਮ ਹੀ ਪਤਾ ਸਾਰਿਆਂ ਨੂੰ ਵੀ ਨਸ਼ਾ ਕਰਦਾ ਹੈ।
ਹੂੰ
ਨਸ਼ਾ ਭਲਾ ਨਸ਼ਾ ਭਲਾ ਸਿਗਰਟ ਦਾ ਹੋਵੇ ਤੇ ਭਾਵੇਂ ਹਾਂ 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 ਔਰ ਹੋਰ ਵੀ ਨਸ਼ਾ, ਜੇ ਉਹਦਾ ਡਰੋਪ ਟੈਸਟ ਲਿਆ ਜਾਵੇ ਤੇ ਨਸ਼ਾ ਨਿਕਲੂਗਾ।
ਸਿਗਰਟ ਦਾ ਤਾਂ ਮੈਂ ਵੀਡੀਓਸ ਦੇਖਿਆ ਉਹਨਾਂ ਦੀ। ਹੂੰ
ਸੋ ਇੱਕ ਮੁੰਡੇ ਦਾ ਵੀ ਇੱਥੇ ਬਿਆਨ ਆਇਆ ਜੀ ਵੀ ਉਹ ਚਿੱਟੇ ਦਾ ਵੀ ਕੰਮ ਕਰਦੇ ਰਹੇ ਆ ਵਿੱਚ, ਔਰ ਜਿਹੜਾ ਚਿੱਟੇ ਦਾ ਕਰਦਾ ਉਹ ਪੀਂਦਾ ਵੀ ਹੋ ਸਕਦਾ ਹੈ।
ਹੂੰ ਹੂੰ ਹੂੰ
ਸੋ ਤਾਂ ਆਉਣ ਵਾਲੇ ਦਿਨਾਂ ਵਿੱਚ ਹੈ ਜੀ ਪੁਲਿਸ ਕੀ ਕਰਦੀ ਹੈ ਨਾ।
ਹੂੰ
ਸੋ ਜਿਹੜੀ ਇੱਕ ਹਫ਼ਤੇ ਦਾ ਟਾਈਮ ਲਿਆ ਔਰ ਨਾਲ ਡੀਐਸਪੀ ਨੇ, ਪ੍ਰਸ਼ਾਸਨ ਨੇ ਭਰੋਸਾ ਦਵਾਇਆ ਵੀ ਓਨਾ ਚਿਰ ਉਹ ਗੱਦੀ ਨਹੀਂ ਲਾਊਗਾ ਜਿਹੜੀ ਉਹ ਗੱਦੀ ਦਾ ਦਾਅਵਾ ਕਰਦਾ।
ਹੂੰ ਪਰ ਇਹ ਵੀ ਕਿਹਾ ਗਿਆ ਵਾ ਵੀ ਕਹਿੰਦੇ ਵੀਰਵਾਰ ਜਾਂ ਸ਼ਨੀਵਾਰ ਉਹਦੀ ਗੱਦੀ ਲੱਗੂਗੀ, ਇਦਾਂ ਦੀ ਗੱਲ ਖਬਰ ਆਈ ਆ ਮੀਡੀਆ ਦੇ ਵਿੱਚ। ਜੇ ਉਹ ਗੱਦੀ ਦੁਬਾਰਾ ਲਾਉਂਦਾ ਵਾ ਤਾਂ ਕੀ ਫਿਰ ਐਕਸ਼ਨ ਲਿਆ ਜਾਊਗਾ?
ਵੇਖੋ ਜੀ, ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਤੁਸੀਂ ਨਾ ਆਇਓ, ਵੀ ਗੱਦੀ ਉਹ ਲਾਉਂਦਾ ਨਹੀਂ, ਐਵੇਂ ਤੁਸੀਂ ਆ ਕੇ ਕੋਈ ਮਾਹੌਲ ਖਰਾਬ ਨਾ ਹੋ ਜੇ।
ਹੂੰ ਹੂੰ
ਸੋ ਅਸੀਂ ਆਪਣਾ ਬੰਦਾ ਉੱਥੇ ਛੱਡਾਂਗੇ, ਜੇ ਗੱਦੀ ਲੱਗੀ ਤੇ ਫਿਰ ਅਸੀਂ ਚੜ੍ਹ ਕੇ ਆਵਾਂਗੇ।
ਹੂੰ ਜੇ ਗੱਦੀ ਲਾ ਦਿੰਦਾ ਵਾ?
ਹਾਂ, ਲਾਊਗਾ, ਹਾਂ, ਫਿਰ ਪ੍ਰਸ਼ਾਸਨ ਗੁੰਮਰਾਹ ਕਰ ਰਿਹਾ ਸਾਨੂੰ, ਇਹਦਾ ਮਤਲਬ
ਹੂੰ ਪਰ ਜਿਸ ਤਰ੍ਹਾਂ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਮੈਂ ਤਾਂ ਲਾਉਂਗਾ ਗੱਦੀ।
ਨਹੀਂ। ਪ੍ਰਸ਼ਾਸਨ ਦੇ ਹੱਥੋਂ ਕੀ ਚੀਜ਼ ਹੈ ਜੀ ਇਹ?
ਹੂੰ
ਕਿੱਡੀ ਕੁ ਚੀਜ਼ ਹੈ ਇਹ? ਕਿਹੜੇ ਬਾਗ ਦੀ ਮੂਲੀ ਹੈ ਇਹ?
ਹੂੰ
ਸਿਰਸੇ ਵਾਲੇ ਨੂੰ ਜਗਦੀਪ ਸਿੰਘ ਨੇ ਜੱਜ ਉੱਥੇ ਅਦਾਲਤ 'ਚ ਬੁਲਾ ਲਿਆ ਹੈ, ਜਿਨ੍ਹਾਂ ਨੇ ਬੇਅਦਬੀਆਂ ਕਰਤੀਆਂ, ਉਹ ਅਦਾਲਤਾਂ 'ਚ ਆ ਕੇ ਐਂ ਖੜ ਗਏ।
ਹੂੰ ਹੂੰ
ਪ੍ਰਸ਼ਾਸਨ ਚੱਕ ਚੱਕ ਕੇ ਲਿਆਉਂਦਾ ਰਿਹਾ।
ਹੂੰ
ਉਦੋਂ ਡੰਡਾ ਵਰਿਆ ਸੀ ਕਿੰਨਾ ਜਦੋਂ ਸਰਸੇ ਵਾਲੇ ਨੂੰ ਸਜ਼ਾ ਹੋਈ ਹੈ।
ਹੂੰ ਹਾਂਜੀ। ਹੂੰ
ਤੇ ਇਹ ਕਿੱਡਾ ਕਿ ਇਹ ਪਤਾ ਨਹੀਂ ਕੀ ਕਾਰਨ ਹੈ, ਪ੍ਰਸ਼ਾਸਨ ਨੂੰ ਕਾਰਨ ਵੀ ਅੱਜ ਇਹਨੂੰ ਬੁਲਾਇਆ, ਜੇ ਮੈਨੂੰ ਬੁਲਾਇਆ ਤੇ ਅੱਜ ਆਉਣਾ ਚਾਹੀਦਾ ਇਹਨੂੰ।
ਹੂੰ
ਇੱਥੇ ਆ ਕੇ ਸਵਾਲ ਜਵਾਬ ਕਰਦਾ, ਪ- ਬੜੀ ਸ਼ਾਂਤੀ ਪੂਰਵਕ ਜਿਹੜੇ ਸਵਾਲ ਕਰਨੇ ਸੀ, ਪਰ ਉਹਨੂੰ ਪਤਾ ਸੀ ਵੀ ਮੈਂ ਝੂਠਾ ਪੈਣਾ ਤੇ ਆਉਣ ਵਾਲੇ ਦਿਨਾਂ 'ਚ ਉਹ ਝੂਠਾ ਪਊਗਾ, ਉੱਥੇ ਬਣਦੀ ਕਾਨੂੰਨੀ ਕਾਰਵਾਈ ਔਰ ਪਖੰਡਵਾਦ ਬੰਦ ਹੋਊਗਾ।
ਖਾਲਸਾ ਜੀ, ਕੀ ਲੱਗਦਾ ਵਾ ਵੀ ਉਹਦੇ ਗੈਰ ਹਾਜ਼ਰ ਹੋਣ ਦਾ ਕਾਰਨ ਕੀ ਰਿਹਾ? ਤੁਹਾਡੀ ਫੋਨ ਤੇ ਕੋਈ ਗੱਲ ਹੋਈ ਸੀ ਬਈ ਆਪਾਂ ਉੱਥੇ ਮਿਲਣਾ ਵਾ ਡੀਐਸਪੀ ਦਫ਼ਤਰ, ਸਵਾਲ ਜਵਾਬ?
ਨਹੀਂ, ਮੇਰੀ ਤਾਂ ਮੈਨੂੰ ਤਾਂ ਡੀਐਸਪੀ ਦਾ ਫੋਨ ਆਇਆ ਜੀ।
ਅੱਛਾ ਜੀ।
ਕੱਲ ਦੁਪਹਿਰੇ ਜੇ ਫੋਨ ਆਇਆ ਵੀ ਤੁਸੀਂ ਜੀ ਕੱਲ ਨੂੰ ਆ ਸਕਦੇ ਹੋ ਤਿੰਨ ਤਰੀਕ ਨੂੰ?
ਹੂੰ।
ਮੈਂ ਕਿਹਾ ਵੀ ਸ਼ਿਵਨਾਥ ਆ ਰਹੇ ਆ। ਉਹ ਕਹਿੰਦੇ ਜੀ ਉਹ ਵੀ ਆਉਣਗੇ, ਤੁਸੀਂ ਵੀ ਆ ਜਾਓ, ਆਪਾਂ ਬਹਿ ਕੇ ਤੁਹਾਡੇ ਸਵਾਲ ਜਵਾਬ ਕਰਾ ਦਈਏ। ਸੋ ਮੈਂ ਤੇ ਸੰਗਤ ਨੂੰ ਬੇਨਤੀ ਕਰਤੀ ਔਰ ਵੀਡੀਓ ਅਪਲੋਡ ਹੋਈਆਂ ਇੰਟਰਨੈਟ ਤੇ ਵੀ ਸ਼ਿਵਨਾਥ ਆ ਰਿਹਾ, ਪਰ ਇੱਥੇ ਹੁਣ ਡੀਐਸਪੀ ਕਹਿੰਦੇ ਵੀ ਉਹਨੂੰ ਅਸੀਂ ਬੁਲਾਇਆ ਸੀ, ਉਹ ਆਇਆ ਨਹੀਂ। ਤੇ ਫਿਰ ਡੀਐਸਪੀ ਉਹਨੂੰ ਚੁੱਕ ਕੇ ਲਿਆਉਂਦਾ, ਪ੍ਰਸ਼ਾਸਨ ਚੁੱਕ ਕੇ ਲਿਆਉਂਦਾ ਵੀ ਇੱਕ ਚੋਰ ਬੰਦਾ ਗਲਤ ਬੰਦਾ ਹੈ, ਠੀਕ ਹੈ, ਤੇ ਉਹ ਆਇਆ ਕਿਉਂ ਨਹੀਂ? ਗਲਤ ਤਾਂ ਹੀ ਨਹੀਂ ਆਇਆ।
ਖਾਲਸਾ ਜੀ, ਇੱਕ ਨਾ ਤੁਹਾਡੀ ਛਵੀ ਨੂੰ ਸ਼ਾਇਦ ਖਰਾਬ ਕਰਨ ਲਈ ਕਹਿ ਦਈਏ, ਜਾਂ ਮੈਨੂੰ ਨਹੀਂ ਪਤਾ ਉਹਦੇ 'ਚ ਕੀ ਸੱਚਾਈ ਹੈ, ਉਹ ਤੁਸੀਂ ਬਿਹਤਰ ਢੰਗ ਨਾਲ ਦੱਸ ਸਕਦੇ ਹੋ। ਤੁਹਾਡੀ ਛਵੀ ਨੂੰ ਖਰਾਬ ਕਰਨ ਲਈ ਕਹਿ ਦਈਏ ਵੀ ਕੁਝ ਇਦਾਂ ਦੇ ਇਲਜ਼ਾਮ ਤੁਹਾਡੇ ਤੇ ਵੀ ਲਗਾਏ ਗਏ ਆ ਕਿਸੇ ਨਾਲ ਕੁਕਰਮ ਕਰਨ ਦੇ, ਕੁਝ ਇਦਾਂ ਦਾ। ਮੈਂ ਕਹਿੰਦਾ ਵੀ ਸੰਗਤ ਨੂੰ ਚਾਨਣਾ ਪਾਓ, ਇਸ ਚੀਜ਼ 'ਚ ਹੈ ਕੀ ਹੈ, ਸੱਚਾਈ ਕੀ ਹੈ?
ਵੇਖੋ, ਮੈਂ ਤਾਂ ਉਦੋਂ ਉਹਨੂੰ ਫੋਨ ਤੇ ਕਹਿਦਾ ਸੀ, ਮੈਂ ਕਿਹਾ ਵੀ ਇਸ ਗੱਲ ਨੂੰ ਸਾਬਤ ਕਰ ਦੇਂਗਾ? ਉਹ ਮੈਨੂੰ ਕਹਿੰਦੀ ਸੀ ਨਾ ਮੇਰੀਆਂ ਜਟਾਂ ਨਕਲੀ ਲਵਾਈਆਂ, ਵੀ ਸਾਬਤ ਕਰ ਦੋਗੇ? ਮੈਂ ਉਹਦਾ ਬਿੱਲ ਵੀ ਲਿਆ ਦੂੰ ਜਿਹੜੇ ਸਲੂਨ ਤੋਂ ਦਿੱਲੀੋਂ ਉਹਨੇ ਲਵਾਈਆਂ।
ਜਟਾਂ ਉਹਨਾਂ ਦੇ ਨਕਲੀ ਲੱਗੀਆਂ।
ਤੇ ਮੈਂ ਕਹਿੰਦਾ ਉਹਦੇ ਪਰਦੇ ਤੁਸੀਂ ਨਾ ਖਲਵਾ ਲਿਓ, ਬੇਨਤੀ ਹੈ। ਤੇ ਮੈਂ ਜਿਹੜੀ ਗੱਲ ਮੇਰੀ ਹੈ ਨਾ, ਮੈਂ ਉਹਨੂੰ ਕਿਹਾ ਸੀ ਵੀ ਸਾਬਤ ਕਰ ਦੇਂਗਾ? ਉਹ ਕਹਿੰਦੀ ਅੱਲਾ ਜਾਣਦਾ ਹੈ। ਅੱਲਾ ਹੁਣ ਬਹੁਤ ਕੁਝ ਜਾਣੂਗਾ। ਤੇ ਮੈਂ ਤਾਂ ਹੁਣ ਡੀਐਸਪੀ ਸਾਹਿਬ ਨੂੰ ਇੱਥੇ ਜਿੱਥੇ ਲੋਕਾਂ ਨੇ ਆਪਣੀ ਸ਼ਿਕਾਇਤ ਦਿੱਤੀ ਹੈ ਨਾ, ਜਿਨ੍ਹਾਂ ਤੋਂ ਲੱਖਾਂ ਰੁਪਈਆਂ ਦੀ ਠੱਗੀ ਮਾਰੀ ਹੈ, ਉਹਦੇ ਇੱਕ ਮੈਂ ਵੀ ਲੈਟਰ ਪੈਡ ਤੇ ਸ਼ਕਤੀ ਲਿਖਤੀ ਤੌਰ ਤੇ ਸ਼ਿਕਾਇਤ ਦੇਤੀ ਆ ਵੀ ਮੇਰੇ ਤੇ ਜਿਹੜਾ ਇੱਕ ਕਰਮ ਕਰਨ ਦਾ ਦੋਸ਼ ਲਗਾਇਆ ਗਿਆ, ਜਾਂ ਤਾਂ ਸ਼ਿਵਨਾਥ ਨੂੰ ਕਹਿ ਵੀ ਇੱਥੇ ਉਹ ਮੁੰਡਾ ਜਾਂ ਉਹਦਾ ਪਰਿਵਾਰ ਲੈ ਕੇ ਆਵੇ, ਉਹਦੀ ਡਾਕਟਰੀ ਹੋਵੇ, ਠੀਕ ਹੈ। ਤੇ ਮੈਂ ਤਾਂ ਉਹ ਬੰਦਾ ਵੀ ਮੇਰੇ ਤੇ ਇਕੱਲਾ ਪਰਚਾ ਨਾ ਹੋਵੇ, ਮੈਂ ਤਾਂ ਡੀਐਸਪੀ ਦੇ ਬਾਹਰ ਅੱਗੇ ਖੜ ਕੇ ਗੋਲੀ ਮਾਰ ਲੂੰ ਆਪਦੇ ਆਪ ਨੂੰ, ਪਰ ਸਾਬਤ ਕਰੇ। ਸਾਬਤ ਤਾਂ ਉਹਨੇ ਉਦੋਂ ਹੀ ਕਹਿਤਾ ਵੀ ਮੇਰੇ ਕੋਲ ਸਬੂਤ ਤਾਂ ਹੈ ਨਹੀਂ, ਅੱਲਾ ਜਾਣਦਾ। ਠੀਕ ਹੈ ਜੀ।
ਨਕਲੀ ਜਟਾਂ ਸਾਬਤ ਕਰ ਸਕਦੇ ਹੋ?
ਮੈਂ ਨਕਲੀ ਜਟਾਂ ਸਾਬਤ ਕਰ ਦੂੰ, ਮੈਂ ਮੈਂ ਤਾਂ ਉਹ ਕੁਝ ਵੀ ਸਾਬਤ ਕਰ ਦੂੰ ਵੀ ਜਿੱਥੋਂ ਇਹਨੇ ਕੀ ਕੁਝ ਕਰਾਇਆ ਕਰੂੰਗਾ।
ਹੁਣ ਮੈਂ ਇਸੇ ਗੱਲ ਤੇ ਆਉਣਾ ਵਾਂ, ਇਦਾਂ ਦਾ ਵੀ ਦੋਸ਼ ਲੱਗ ਰਿਹਾ ਵਾ ਵੀ ਕਹਿੰਦੇ ਇਸ ਨੂੰ ਕੋਈ ਇਦਾਂ ਦੀ ਬਿਮਾਰੀ ਆ ਵੀ ਜਿਸ ਕਰਕੇ ਵੀ ਇਹਦੇ ਸੰਬੰਧ ਆ ਜਿਹੜੇ ਕਈਆਂ ਨਾਲ ਰਹੇ ਆ, ਕੁਝ ਇਦਾਂ ਦੇ ਬਾਰੇ ਚਾਨਣਾ ਪਾਓ।
ਵੇਖੋ ਜੀ, ਮੈਂ ਇਸ ਵਿਸ਼ੇ ਤੇ ਗੱਲ ਨਾ ਕਰਾਂ ਕਿਉਂਕਿ ਮੈਂ ਉਹਦੇ ਉਹ ਗੱਲਾਂ ਨਹੀਂ ਕਰਨੀਆਂ ਚਾਹੁੰਦਾ ਉਹਦੇ ਬਾਰੇ। ਮੇਰਾ ਜਿਹੜਾ ਮੁਹਿੰਮ ਆ ਨਾ ਪਖੰਡ ਦੇ ਖਿਲਾਫ ਹੈ।
ਨਹੀਂ, ਪਰ ਲੋਕਾਂ ਨੂੰ ਤਾਂ ਹੀ ਜਾਗਰੂਕ ਹੋਣਗੇ, ਤੁਹਾਨੂੰ ਦੱਸਣਾ ਪੈਣਾ ਹੀ ਜੀ।
ਆਉਣ ਆਉਣ ਵਾਲੇ ਦਿਨਾਂ 'ਚ ਜੀ ਮੈਂ ਜ਼ਾਹਰ ਕਰ ਦੂੰਗਾ ਜੇਕਰ ਨਹੀਂ ਪ੍ਰਸ਼ਾਸਨ ਸਾਹਮਣੇ ਲੈ ਕੇ ਆਉਂਦਾ। ਔਰ ਮਤਲਬ ਡਾਕਟਰੀ ਰਿਪੋਰਟਾਂ ਵੀ ਸਾਰੀਆਂ ਸਾਡੇ ਕੋਲ ਹੈਗੀਆਂ, ਕੋਈ ਏਡੀ ਗੱਲ ਨਹੀਂ। ਜਿਹੜੇ ਡਾਕਟਰਾਂ ਕੋਲੇ ਉਹ ਜਾਂਦੇ ਦਵਾਈ ਲੈਣ, ਕਾਹਦੀ ਦਵਾਈ ਲੈਣ ਜਾਂਦੇ ਦੱਸ ਦਾਂਗੇ। ਸੋ ਅਸੀਂ ਸਾਡੀ ਮੁਹਿੰਮ ਹੈ ਪਖੰਡ ਦੇ ਖਿਲਾਫ। ਉਹ ਆਪਦੇ ਗੁਨਾਹ ਕਬੂਲ ਕਰੇ ਵੀ ਮੈਂ ਇੰਨੇ ਲੋਕਾਂ ਨੂੰ ਗੁੰਮਰਾਹ ਕੀਤਾ, ਠੱਗੀਆਂ ਮਾਰੀਆਂ, ਇਹ ਪਖੰਡ ਸੀ ਵੀ ਐਦਾਂ ਇਲਾਜ ਨਹੀਂ ਹੁੰਦੇ, ਐ ਤਾਂ ਹਸਪੀਟਲ ਹੀ ਬੰਦ ਕਰਾ ਦੇਣੇ ਤਾਂ।
ਉਹ ਗੁ- ਗੁਨਾਹ ਕਬੂਲ ਕਰਕੇ ਆਪਦਾ ਪਖੰਡਵਾਦ ਬੰਦ ਕਰੇ।
ਨਹੀਂ, ਪਰ ਉਹ ਤਾਂ ਕਹਿੰਦੇ ਆ ਵੀ ਅਸੀਂ ਇੱਕ ਜੱਜ ਨੂੰ ਵੀ ਠੀਕ ਕੀਤਾ ਵਾ, ਵੀਡੀਓ ਪਈ ਸੀ, ਸ਼ਾਇਦ ਹੁਣ ਡਿਲੀਟ ਹੋ ਗਈ ਹੋਵੇ, ਕੁਝ ਨਹੀਂ ਪਤਾ, ਵੀ ਇੱਕ ਜੱਜ ਠੀਕ ਹੋ ਗਿਆ ਸਾਡੇ ਤੋਂ, ਅਸੀਂ ਤਾਂ ਸੱਚੀ ਫਕੀਰੀ ਕਰਦੇ ਆ ਕਹਿੰਦੇ।
ਨਹੀਂ, ਹੋ ਸਕਦਾ ਵੀ ਜੱਜ ਨੂੰ ਖਰੀਦ ਖੂਰ ਲਿਆ ਹੋਵੇ, ਵੀ ਕੀ ਪਤਾ ਕੀ ਕ- ਕੋਈ ਦੇ ਕੇ ਚਾਰ ਪੈਸੇ ਕੋਈ ਜੱਜ ਤੋਂ ਘਵਾਇਆ ਗਿਆ ਹੋਵੇ ਤੇ ਜੱਜ ਨੇ ਫਿਰ ਵੀਡੀਓ ਕੋ ਡਿਲੀਟ ਕਰਾਈ।
ਇੰਨੇ- ਮਤਲਬ ਜੱਜ ਨੂੰ ਵੀ ਖਰੀਦ ਸਕਦਾ ਇਹ ਸ਼ਿਵਮ ਨਾਥ ਜਿਹੜਾ?
ਨਹੀਂ ਤੇ ਫਿਰ ਉਹ ਤਾਂ ਹੀ ਬਿਆਨ ਦੇ ਸਕਦਾ ਨਾ ਜੀ। ਫਿਰ ਜੱਜ ਕਹਿੰਦਾ ਵੀ ਜੇ ਤੂੰ ਜੱਜ ਠੀਕ ਹੋਇਆ ਸੀ ਤੇ ਫਿਰ ਉਹ ਵੀਡੀਓ ਕੋ ਡਿਲੀਟ ਕਰਾਈ ਕਹਿ ਕੇ। ਵੀਡੀਓ ਡਿਲੀਟ ਤਾਂ ਕਰਾਈ ਵੀ ਇਹਨੇ ਚੜਾਤੀ। ਉਹ ਜਿਹੜੀ ਵੀਡੀਓ ਫਿਰ ਜੱਜ ਦੀ ਚੱਲੀ ਸੀ ਨਾ, ਹੁਣ ਤੁਸੀਂ ਸੁਣ ਲਓ ਵੀ ਜੱਜ ਦੀ ਵੀਡੀਓ ਵੇਖ ਕੇ ਹੀ ਲੋਕੀ ਇਹਦੇ ਨਾਲ ਜੁੜ ਗਏ ਸੀ ਵੀ ਜੇ ਜੱਜ ਠੀਕ ਹੋ ਸਕਦਾ ਤੇ ਆਮ ਬੰਦਾ ਕਿਉਂ ਨਹੀਂ ਠੀਕ ਹੋ ਸਕਦਾ? ਬੰਦਾ ਤਾਂ ਚਲੋ ਬੰਦਾ ਹੀ ਹੈ ਨਾ, ਵੀ ਰੁਤਬਾ ਵੱਡਾ ਹੈ। ਵੀ ਐਡੇ ਐਡੇ ਵੱਡੇ ਜੱਜ ਜਾਂ ਕੋਈ ਆਫੀਸਰ ਉੱਥੇ ਜਾਂਦੇ ਆ, ਕਿਸੇ ਕਾਰਨ ਹੀ ਜਾਂਦੇ ਆ। ਹੁਣ ਇਹ ਕ- ਜਾਂਦੇ ਕੀ ਲੈਣਾ, ਇਹ ਤਾਂ ਹੁਣ ਸ਼ਿਵਮਨਾਥ ਨੂੰ ਪੁੱਛੋ ਵੀ ਕਿਉਂ ਆਉਂਦੇ, ਜਾਂ ਪੁਲਿਸ ਡੰਡਾ ਚਾੜੂਗੀ ਉਦੋਂ ਪਤਾ ਲੱਗੂ ਵੀ ਕਿਉਂ ਜਾਂਦੇ।
ਖਾਲਸਾ ਜੀ, ਤੁਸੀਂ ਇਸ ਚੀਜ਼ ਦੀ ਪੜਚੋਲ ਕੀਤੀ ਹੋਣੀ ਆ ਵੀ ਇਹ ਕਿਵੇਂ ਐਡਾ ਵੱਡਾ ਆਪਣਾ ਸਾਮਰਾਜ ਜਿਹਾ ਵਧਾ ਗਿਆ ਨਾ, ਜਿਵੇਂ ਛੋਟੇ ਤੋਂ ਸ਼ੁਰੂ ਹੋਇਆ ਹੋਣਾ ਕੁਛ, ਇਸ ਚੀਜ਼ ਬਾਰੇ ਪਤਾ ਕੁਛ ਤੁਹਾਨੂੰ ਵੀ ਕਿੱਥੋਂ ਸ਼ੁਰੂ ਹੋਇਆ, ਕਿਵੇਂ ਇੰਨਾ ਵੱਧ ਫੁੱਲ ਗਿਆ ਇਹ?
ਇਹ ਬਾਬਾ
ਹਾਂ।
ਵੇਖੋ, ਚਿੱਠਾ ਵੱਡਾ ਹੈ ਜੀ।
ਹੂੰ।
ਆਪਾਂ ਇਸ
ਸ਼ਾਰਟ ਚ ਦੱਸ ਦਿਓ, ਕੋਈ ਚੱਕਰ ਨਹੀਂ।
ਹਾਂ, ਨਹੀਂ, ਮੈਂ ਕੋਈ ਨਹੀਂ ਮੈਂਸ਼ਨ ਕਰੂੰਗਾ ਮੈਂ, ਕੋਈ ਨਹੀਂ। ਅਗਲੀ ਵਾਰ ਜੇ ਨਹੀਂ ਕਾਰਵਾਈ ਹੁੰਦੀ, ਪਖੰਡਵਾਦ ਨਹੀਂ ਛੱਡਦਾ, ਮੈਂ ਕਰੂੰਗਾ ਜੀ, ਤੁਹਾਡੇ ਚੈਨਲ ਤੇ ਕਰੂੰਗਾ, ਸਾਰਾ ਕੁਝ ਦੱਸੂ, ਵਿਦ ਪ੍ਰੂਫ ਦੱਸੂ।
ਹੁਣ ਤੁਸੀਂ ਮਤਲਬ ਕੁਛ ਇਦਾਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ?
ਨਹੀਂ, ਮੈਂ ਕਹਿੰਦਾ ਜੀ ਕਿਉਂ, ਕਿਉਂਕਿ ਗੁਰੂ ਦਾ ਸਿੱਖ ਪਰਦੇ ਕੱਜਦਾ ਹੈ। ਮੈਂ ਛਵੀ ਨਹੀਂ ਖਰਾਬ ਕਰਨੀ ਚਾਹੁੰਦਾ ਕਿਸੇ ਦੀ। ਪਰ ਆਉਣ ਵਾਲੇ ਦਿਨ 'ਚ ਕੋਈ ਨਹੀਂ, ਹਫਤਾ ਦਿੱਤਾ ਹਫਤਾ ਅੱਠ ਦਿਨਾਂ 'ਚ ਅਸੀਂ ਸਾਹਮਣੇ ਕਰਾਂਗੇ ਜੀ ਸਾਰਾ।
ਕਿੰਨੀ ਤਰੀਕ ਤੁਹਾਡੇ ਵੱਲੋਂ ਹੁਣ ਰੱਖੀ ਗਈ ਹੈ ਦੁਬਾਰਾ?
ਮੇਰੇ ਵੱਲੋਂ ਤਾਂ ਆਹੀ ਤਰੀਕ ਸੀਗੀ, ਹਾਂ, ਛੇ ਤਰੀਕ, ਤਿੰਨ ਤਰੀਕ ਨੂੰ ਮੈਨੂੰ ਬੁਲਾਇਆ ਤੇ ਹੁਣ ਪ੍ਰਸ਼ਾਸਨ ਲਿਆ ਹਫਤੇ ਦਾ ਟਾਈਮ, ਤੇ ਹਫਤੇ ਬਾਅਦ ਜੇ ਆਉਂਦਾ ਠੀਕ ਹੈ, ਤੇ ਨਹੀਂ ਫਿਰ ਇੱਥੇ ਧਰਨਾ ਵੀ ਲੱਗ ਜੂਗਾ ਜੀ।
ਹੂੰ। ਤਾਂ ਆਇਆ ਨਹੀਂ ਉਹ।
ਹਾਂ, ਫਿਰ ਸਾਰਾ ਪੰਜਾਬ ਨਾਲ ਖੜਾ ਜੀ, ਕਿਉਂਕਿ ਪਖੰਡ ਦਾ ਮਸਲਾ ਹੈ, ਇਕੱਲਾ ਮੇਰਾ ਨਹੀਂ, ਆਪਣਾ ਨਿੱਜੀ। ਹਾਂਜੀ।
ਤੇ ਹੁਣ ਜਿਹੜੀ ਗੱਦੀ ਆ ਜੇ ਦੁਬਾਰਾ ਲੱਗਦੀ ਆ, ਤੇ ਹੁਣ ਲਈ ਤਾਂ ਚਲੋ ਪ੍ਰਸ਼ਾਸਨ ਨੇ ਕਿਹਾ ਵੀ ਨਹੀਂ ਲੱਗਣ ਦੇਵਾਂਗੇ, ਤੁਹਾਨੂੰ ਲੱਗਦਾ ਵੀ ਇਹ ਬੰਦ ਕਰੂਗਾ ਹਲੇ? ਕਿਉਂਕਿ ਉਹ ਜਿਸ ਹਿਸਾਬ ਨਾਲ ਉਹਨੇ ਪਹਿਲਾਂ ਕਿਹਾ ਸੀਗਾ।
ਵੇਖੋ ਜੀ, ਉਹ ਜਿਹੜੀ ਜਿਹਦੀਆਂ ਸ਼ੈਆਂ ਤੇ ਉੱਡਦਾ ਨਾ।
ਹੂੰ। ਕਿਹਦੀ ਸ਼ੈ ਤੇ ਉੱਡ ਰਹੇ ਹੋ?
ਕਿਉਂ ਬੁਲਾਉਣੇ ਹੋ?
ਬੁਲਾਉਣਾ ਤਾਂ ਪੈਣਾ ਜੀ।
ਆ ਜਿਹੜਾ ਸ਼ਿਵ ਸੈਨਾ ਦਾ ਆਗੂ ਆ ਰਾਮ ਬਚਨ, ਤੇ ਜਿਹੜਾ ਉਹਨੂੰ ਨਾਲ ਬਹਾ ਕੇ ਦੋ ਗਨਮੈਨ ਤੇ ਕਹਿ ਦਿੰਦਾ ਵੀ ਲੈ ਤੂੰ ਉੱਡ, ਤੇ ਮੈਂ ਉਹ ਐਸਪੀਐਚ ਨੂੰ ਕਹਿ ਕੇ ਆਇਆ ਵੀ ਇਹ ਗਨਮੈਨ ਜਿਹੜੇ ਆ ਨਾ, ਇਹ ਰਾਮ ਬਚਨ ਨੂੰ ਮਿਲੇ, ਸ਼ਿਵ ਸੈਨਾ ਵਾਲੇ ਨੂੰ, ਨਾ ਕਿ ਇਹ ਢੋਂਗੀ ਸਾਧ ਨੂੰ।
ਹੂੰ।
ਤੇ ਉੱਥੇ ਬਿਠਾ ਕੇ ਤੇ ਲੋਕਾਂ ਵਿੱਚ ਅ, ਅਫਵਾਹਾਂ ਫੈਲਾ ਰਿਹਾ ਵੀ ਇਹਨੂੰ ਬਾਬੇ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ। ਸੋ ਉਹ ਐਸਪੀਐਚ ਸਾਹਿਬ ਨੇ ਵੀ ਕਹਿਤਾ ਵੀ ਮੈਂ ਉਹ ਗਨਮੈਨ ਉਹਨੇ ਬੁਲਾ ਲਏ ਆ ਜੀ ਉਹਨਾਂ ਤੇ, ਜੇ ਉਹ ਨਹੀਂ ਹਟਦੇ, ਨਹੀਂ ਉੱਥੇ ਰਾਮ ਬਚਨ ਨਹੀਂ ਬਹਿਣੋਂ ਹਟਦਾ ਤੇ ਬਣਦੀ ਕਾਨੂੰਨੀ ਕਾਰਵਾਈ ਹੋਊਗੀ। ਇਹਨੂੰ ਤਾਂ ਅਦਾਲਤ ਵੀ ਪਖੰਡ ਮੰਨਦੀ, ਹਾਈ ਕੋਰਟ ਮੰਨਦਾ ਪਖੰਡ। ਕਾਲੇ ਮੈ ਅ, ਜਿਹੜਾ ਬਲੈਕ ਮੈਜਿਕ ਹੈ, ਇਹਦੇ ਨਾਂ ਤੇ ਪਰਚਾ ਦਰਜ ਹੁੰਦਾ। ਤੇ ਸਬੂਤ ਚਾਹੀਦੇ ਹੁੰਦੇ ਨਾ, ਤੇ ਆ ਲੋਕ ਖੜੇ ਆ ਜਿਹੜੇ ਸਬੂਤ ਇੱਥੇ ਲਿਖਾ ਰਹੇ ਆ ਉਹ ਰੀਡਰ ਸਾਹਿਬ ਕੋਲੇ।
ਹੂੰ
ਆਉਣ ਵਾਲੇ ਦਿਨਾਂ 'ਚ ਵੇਖਦੇ ਆ ਵੀ ਕੀ ਪਰਚਾ ਦਰਜ।
ਹੋਰ ਕਿਹੜੇ ਕਿਹੜੇ ਬਾਬੇ ਜਿਹੜੇ ਤੁਹਾਡੀ ਰਡਾਰ ਤੇ ਨੇ ਇਸ ਟਾਈਮ, ਜਿਹੜੇ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਕਰਦੇ ਨੇ? ਜਿਵੇਂ ਪਿੱਛੇ ਜੇ ਭਾਨਾ ਸਿੱਧੂ ਦੀ ਇੱਕ ਵੀਡੀਓ ਵਾਇਰਲ ਹੋਈ ਹੈ ਨਾ ਕੱਲ ਪਰਸੋਂ ਵੀ, ਉਹਨਾਂ ਨੇ ਵੀ ਇੱਕ ਬਾਬੇ ਨੂੰ ਜਿਹੜਾ ਇਦਾਂ ਭਜਾਇਆ।
ਮੈਂ ਤੁਹਾਨੂੰ ਇੱਕ ਗੱਲ ਸਪਸ਼ਟੀਕਰਨ ਦਿੰਦਾ, ਬਾਬਾ ਸਾਡਾ ਕੋਈ ਵੀ ਦੋਖੀ ਨਹੀਂ।
ਹੂੰ ਹੂੰ
ਦੋਖੀ ਉਹ ਨੇ ਜਿਹੜੇ ਧਰਮ ਦੀ ਆੜ 'ਚ ਪਖੰਡ ਕਰਦੇ।
ਹੂੰ
ਤੇ ਹੁਣ ਬਾਬਾ ਪਾਲਾ ਕਲਾਰਾਂ ਵਾਲਾ ਉਹਦਾ ਨਿਸ਼ਾਨਾ ਇਹਦੇ ਤੋਂ ਬਾਅਦ ਹੈ।
ਹੂੰ
ਤੇ ਸਾਡੇ ਨਾਲ ਮਲੇਰਕੋਟਲੇ ਦੀ ਸ਼ਾਖਾ ਹੈ ਜੀ ਮੁਸਲਮ ਧਰਮ ਦੀ, ਬਾਬਾ ਰਹਿਮਾਨ ਕਾਦਰੀ ਜੀ, ਜਿਹੜੇ ਆਪਣਾ ਬਾਬਾ ਸ਼ੌਕੀ ਸ਼ਾਹ ਜੀ ਪ੍ਰੈਜ਼ੀਡੈਂਟ ਨੇ, ਵਾਈਸ ਪ੍ਰੈਜ਼ੀਡੈਂਟ ਨੇ, ਔਰ ਜਿਹੜੇ ਬਾਬਾ ਪ੍ਰਗਟ ਸਿੰਘ ਜੀ ਖਾਲਸਾ ਹੋਣੀ, ਉਹਨਾਂ ਦੀ ਇੱਕ ਜਥੇਬੰਦੀ ਕਾਫੀ ਚਿਰ ਤੋਂ ਚੱਲ ਰਹੀ ਹੈ।
ਹੂੰ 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 ਹੂੰ
ਸੋ ਹੁਣ ਮੁੱਦਾ ਜਿਹੜਾ ਮਾਹੌਲ ਭਖਿਆ ਹੋਇਆ, ਤੇ ਆਉਣ ਵਾਲੇ ਦਿਨਾਂ ਵਿੱਚ ਉਹ ਸਾਡੀ ਸੱਤ ਤਰੀਕ ਨੂੰ ਮੀਟਿੰਗ ਹੈ ਫਰੀਦਕੋਟ ਗ੍ਰੈਂਡ ਵਿਲਾ 'ਚ, ਉੱਥੇ ਅਸੀਂ ਇਕੱਠ ਕਰਕੇ ਇਹ ਵਿਚਾਰ ਵਟਾਂਦਰੇ ਕਰਨੇ ਆ ਵੀ ਆਪਾਂ ਇਹਨੂੰ ਹਰ ਧਰਮ 'ਚੋਂ, ਮੈਂ ਨਹੀਂ ਕਹਿੰਦਾ ਵੀ ਸਾਡੇ ਧਰਮ 'ਚ ਕਿਤੇ ਨਹੀਂ ਹੋ ਰਿਹਾ, ਸਿੱਖ ਧਰਮ 'ਚ, ਮੁਸਲਮ, ਹਿੰਦੂ, ਈਸਾਈ, ਸਾਰੇ ਧਰਮਾਂ 'ਚ ਹੀ ਉਹ ਅਸੀਂ ਬੀੜਾ ਚੱਕਿਆ, ਸਾਰੇ ਧਰਮਾਂ 'ਚੋਂ ਹੀ ਪਖੰਡ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ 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 ਹੂੰ
ਸੰਗਤ ਦੇ ਸਾਥ ਦੀ ਲੋੜ ਹੈ।
ਵੀ ਇਹ ਵੀ ਇਹ ਚੀਜ਼ ਇੱਥੇ ਨਹੀਂ ਰੁਕੂਗੀ, ਇਹ ਸਾਰਿਆਂ ਲਈ ਆ।
ਵੇਖੋ ਵੇਖੋ ਜਿਹੜੀ ਹੈ ਨਾ ਮੁਹਿੰਮ ਆਪਾਂ ਚਲਾਈ ਹੈ, ਆਉਣ ਵਾਲੇ ਦਿਨਾਂ ਵਿੱਚ ਮੈਂ ਕਹਿੰਦਾ ਵੀ ਹਰ ਘਰ ਵਿੱਚੋਂ ਆਵਾਜ਼ ਉੱਠੂਗੀ ਵੀ ਇਹ ਪਖੰਡਵਾਦ ਬੰਦ ਕਰੋ, ਕਿਉਂਕਿ ਲੋਕ ਬਾਬੇ ਭਾਵੇਂ ਅੰਦਰ ਖਾਤੇ ਕਰਦੇ ਰਹਿਣ,
ਹੂੰ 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 ਹੂੰ
ਸਾਹਮਣੇ ਤਾਂ ਉਹਨਾਂ ਦੀ ਕਰਨ ਦੀ ਜ਼ਰੂਰਤ ਨਹੀਂ, ਪਰ ਲੋਕ ਸੁਚੇਤ ਹੋਣ ਕੇ ਸੁਚੇਤ ਹੋ ਕੇ ਜ਼ਰੂਰ ਇਹ ਇਹ ਟੁੱਟ ਜਾਣਗੇ।
ਹੂੰ ਹੂੰ
ਉਹਨਾਂ ਨੂੰ ਪਤਾ ਲੱਗ ਜੂਗਾ ਵੀ ਜਿਹੜੇ ਭੂਤ ਪ੍ਰੇਤ ਦਾ ਸਾਨੂੰ ਕਹਿ ਕੇ ਲੋਕੀ ਠੱਗਦੇ ਰਹੇ ਆ ਵੀ ਇਹ ਖਾਲਸਾਈ ਫੌਜ ਤੁਰੀ ਹੈ ਤੇ ਭੂਤ ਪ੍ਰੇਤ ਇਹੋ ਜਿਹਾ ਕੁਝ ਨਹੀਂ ਹੁੰਦਾ।
ਹੂੰ ਹੂੰ
ਲੋਕ ਸੁਚੇਤ ਹੋਣਗੇ, ਪਖੰਡਵਾਦ ਖਤਮ ਹੋਊਗਾ ਹੀ।
ਖਾਲਸਾ ਜੀ, ਇੱਕ ਗੱਲ ਹੋਰ ਆ, ਆਪਾਂ ਸੋਸ਼ਲ ਮੀਡੀਆ ਤੇ ਬਹੁਤ ਹਨਾ ਬਿਆਨ ਦਿੱਤੇ ਆ, ਲੋਕਾਂ ਦਾ ਪਿਆਰ ਵੀ ਮਿਲਿਆ, ਕਮੈਂਟਾਂ 'ਚ ਵੀ ਤੁਹਾਡੇ ਨਾਲ ਲੋਕ ਜੁੜੇ ਆ। ਲੱਗਦਾ ਨਹੀਂ ਵੀ ਅੱਜ ਦਾ ਦਿਨ ਕੁਝ ਖਾਸ ਹੋਣਾ ਚਾਹੀਦਾ ਸੀਗਾ, ਪਰ ਜਿੱਦਾਂ ਇੱਥੇ ਸਿਰਫ ਉਹ ਆਇਆ ਨਹੀਂ, ਪਹੁੰਚਿਆ ਨਹੀਂ, ਥੋੜੀ ਜਿਹੀ ਕਮੀ ਲੱਗੀ ਕਿਸੇ ਚੀਜ਼ 'ਚ?
ਨਹੀਂ, ਉਹ ਵੇਖੋ ਆਏ ਆ ਨਾ ਵੀ ਸਾਡਾ ਜਿਹੜਾ ਟਾਈਮ ਛੇ ਤਰੀਕ ਦਾ ਦਿੱਤਾ ਸੀ, ਮੈਂ ਆਪਣੇ ਵੱਲੋਂ ਛੇ ਅਕਤੂਬਰ, ਕਿਉਂਕਿ ਵੀਹ ਦਿਨ ਸਾਡੇ ਪੂਰੇ ਹੋਣੇ ਸੀ।
ਹੂੰ ਨਹੀਂ, ਇੱਕ ਵੀਡੀਓ ਜਾਰੀ ਕੀਤੀ ਗਈ ਸੀ ਤਿੰਨ ਤਰੀਕ ਦੀ ਵੀ।
ਨਹੀਂ, ਤਿੰਨ ਤਰੀਕ ਦੀ ਕੱਲ੍ਹ ਹੀ ਪਾਈ ਹੈ ਨਾ ਮੌਕੇ ਤੇ ਅਸੀਂ, ਜਦੋਂ ਮੌਕੇ ਤੇ ਸਾਨੂੰ ਪ੍ਰਸ਼ਾਸਨ ਨੇ ਸ਼ਾਮ ਨੂੰ ਕਿਹਾ।
ਹਾਂਜੀ ਹਾਂਜੀ ਹਾਂ, ਪਰ ਫਿਰ ਵੀ ਇੱਥੇ ਕਾਫੀ ਲੋਕ ਆ ਗਏ।
ਹਾਂ ਵੇਖੋ, ਲੋਕ ਹਜੇ ਤਾਂ ਉਹਨਾਂ ਕੋਲੇ ਗੱਲ ਗਈ ਨਹੀਂ ਮੈਸੇਜ, ਬਾਹਰਲੇ ਲੋਕ ਬਹੁਤ ਆ ਜੀ।
ਹੂੰ ਹੂੰ
ਮੈਂ ਬਾਈ ਹੈਂਡ ਜਿਹੜੀਆਂ ਐਪਲੀਕੇਸ਼ਨਾਂ ਡੀਐਸਪੀ ਨੂੰ ਦੇਤੀਆਂ, ਉਹਨਾਂ ਤੋਂ ਵੀ ਦੋ ਦੋ ਲੱਖ ਰੁਪਏ ਦੀ ਠੱਗੀ ਮਾਰ ਚੁੱਕਿਆ ਹੈ।
ਹੂੰ ਹੂੰ
ਔਰ ਆਉਣ ਵਾਲੇ ਦਿਨਾਂ ਵਿੱਚ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦੀ ਕਰਦਾ ਔਰ ਜੇ ਉਹ ਪਖੰਡ ਆਪਦਾ ਗੁਨਾਹ ਮੰਨ ਕੇ ਪਖੰਡਵਾਦ ਨਹੀਂ ਛੱਡਦਾ ਬਾਬਾ, ਉਹ ਤੇ ਜਿੰਦਰਾ ਨਹੀਂ ਲਾਉਂਦਾ, ਤੇ ਇੱਥੇ ਪੰਜਾਬ ਦੇ ਕੋਨੇ-ਕੋਨੇ ਚੋਂ ਬੰਦੇ ਆਉਣਗੇ ਤੇ ਇੱਥੇ ਧਰਨਾ ਲੱਗੂਗਾ।
ਹੂੰ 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 ਜਿਵੇਂ ਤੁਸੀਂ ਸਾਬਤ ਕਰ ਸਕਦੇ ਹੋ, ਜੇ ਕੋਈ ਤੁਹਾਡੇ ਖਿਲਾਫ ਉਹਨੇ ਕੁਛ ਇਦਾਂ ਦਾ ਗੁਨਾਹ ਸਾਬਿਤ ਕਰਤਾ ਤਾਂ ਫਿਰ ਕੀ ਹੋਏਗਾ?
ਹੂੰ ਨਹੀਂ, ਵੈਸੇ ਤਾਂ ਪਹਿਲੀ ਗੱਲ ਤੇ ਇਹ ਹੈ ਵੀ ਮੇਰਾ ਤਾਂ ਜਿਹੜੀ ਮੁਹਿੰਮ ਪਖੰਡ ਦੇ ਆ, ਤੇ ਜੇ ਮੈਂ ਪਖੰਡ ਕਰਦਾ
ਹੂੰ ਨਹੀਂ, ਜਿੱਦਾਂ ਤੁਹਾਡੀ ਛਵੀ ਖਰਾਬ ਕਰਨ ਲਈ ਕੁਛ ਕਿਹਾ ਗਿਆ ਵਾ, ਉਹ ਚੀਜ਼ ਚ ਕਹਿਣਾ ਮੈਂ।
ਨਹੀਂ, ਉਹ ਤਾਂ ਮੈਂ ਤੁਹਾਨੂੰ ਪਹਿਲਾਂ ਦੇਤਾ ਨਾ ਬਿਆਨ ਜੀ। ਮੇਰੇ ਤੇ ਜੇ ਉਹਨੇ ਕਿਹਾ, ਮੈਂ ਤਾਂ ਮੈਂ ਤਾਂ ਉਹੋ ਜਿਹਾ ਬੰਦਾ, ਮੇਰੇ ਤੇ ਪਰਚਾ, ਮੈਂ ਤਾਂ ਡੀਐਸਪੀ ਨੂੰ ਕਹਤਾ ਵੀ ਪਰਚਾ ਦਰਜ ਕਰ, ਆ ਸਾਰਿਆਂ 'ਚ ਕਹਿੰਦਾ ਮੈਂ ਪਰਚਾ ਦਰਜ ਕਰ।
ਹੂੰ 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 ਹੂੰ
ਜਿਹੜਾ ਬੰਦਾ ਵੇਖੋ ਬੇਈਮਾਨ ਹੁੰਦਾ ਨਾ, ਉਹ ਇਸ ਗੱਲ ਤੋਂ ਭੱਜ ਜਾਂਦਾ ਹੁੰਦਾ ਹੈ।
ਹਾਂਜੀ ਇਸ ਗੱਲ ਦਾ ਕੋਈ ਸਮਝੌਤਾ ਤਾਂ ਨਹੀਂ ਕੀਤਾ ਜਾਊਗਾ?
ਜਿਹੜੀ ਰਿਕਾਰਡਿੰਗ ਪਾਈ ਆ ਨਾ ਜੀ ਉਹ ਉਹ ਮੇਰੇ ਚੈਨਲ ਤੋਂ ਪਈ ਆ, ਤੇ ਜੇ ਮੈਂ ਉਹ ਕੱਟ ਕੇ ਵੀ ਪਾ ਸਕਦਾ ਹੀ ਉਨੀ, ਪਰ ਨਹੀਂ, ਜੋ ਗੱਲਾਂ ਹੋਈਆਂ ਸਭ ਤੋਂ ਮੈਂ ਸਾਹਮਣੇ ਪਾਈਆਂ, ਕਿਉਂਕਿ ਮੈਨੂੰ ਡਰ ਹੀ ਨਹੀਂ, ਮੈਂ ਸਹੀ ਆ।
ਹਾਂਜੀ ਹਾਂਜੀ ਹਾਂਜੀ, ਹੂੰ ਪੂਰੀ ਪਈ। ਹੂੰ ਹੂੰ ਉਹਦੇ ਜਿਹੜੇ ਚੇਲੇ ਨਾਲ ਤੁਹਾਡੀ ਰਿਕਾਰਡਿੰਗ ਜਦੋਂ ਤੁਸੀਂ ਗੱਲ ਕਰਦੇ ਪਏ ਹੋ, ਕੀ ਨਾਮ ਨਹੀਂ ਮੈਨੂੰ ਉਹਦਾ ਹੈਗਾ ਯਾਰ, ਮਲੋਟ ਵਾਲਾ ਸ਼ਾਇਦ ਕੋਈ ਸੀਗਾ ਬਾਬਾ, ਉਹਦੇ ਨਾਲ ਤੁਹਾਡਾ ਮਤਲਬ ਕੀ ਸੀਗਾ? ਉਹ ਉਹ ਇਹੋ ਜਿਹਾ ਕੀ ਕਰਦਾ?
ਮਲੋਟ ਵਾਲਾ ਗੁਰੀ ਬਾਬਾ ਗੋਰੀ ਸ਼ਾਇਦ, ਉਹਦੀ ਅਸੀਂ ਵੀ ਕਲਾਸ ਲਾਏ ਆ, ਸਿੰਘ ਵੀ ਲਾਏ ਆ।
ਹੂੰ
ਉਹ ਸਟੂਲਾ ਬਣਿਆ ਹੋਇਆ ਜੀ, ਬੰਦੇ ਤੋਂ ਬੁੜੀ ਬਣਿਆ, ਤੇ ਉਹ ਬੁੜੀਆਂ ਉਹਦੀਆਂ ਬਹੁਤ ਕੰਪਲੀਟ ਉਹਦੀਆਂ ਵੀ ਆਈਆਂ, ਕਿਸੇ ਤੋਂ ਦਸ ਹਜ਼ਾਰ ਲਿਆ, ਪੰਜ ਲਿਆ।
ਹੂੰ ਹੂੰ
ਉਹ ਛੋਟੇ ਆ ਨਾ, ਇਹਨੇ ਉਹਨਾਂ ਨੂੰ ਗੱਦੀਆਂ ਚੁਕਾਈਆਂ ਹੋਈਆਂ।
ਹੂੰ ਹੂੰ
ਐਦਾਂ ਦੇ ਪਤਾ ਨਹੀਂ ਕਿੰਨੇ ਕੁ ਗੈਂਗ ਇਹਨਾਂ ਨੇ ਤਿਆਰ ਕੀਤੇ ਹੋਏ ਆ ਵੀ ਜਿਹੜੇ ਪੰਜਾਬ ਦੀ ਜਵਾਨੀ ਨੂੰ ਵੀ ਖਰਾਬ ਕਰ ਰਹੇ ਆ, ਠੀਕ ਹੈ, ਔਰ ਜਿਹੜਾ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਵੀ ਕੀਤਾ ਜਾ ਰਿਹਾ, ਠੱਗੀਆਂ।
ਹੂੰ ਬਾਬਾ ਜੀ, ਮਤਲਬ ਟਰਾਂਸਜੈਂਡਰ ਕਰਵਾਇਆ ਹੋਇਆ ਵਾ ਸਾਰਿਆਂ ਨੇ ਇਹਨਾਂ ਨੇ, ਜਿੰਨੇ ਗਰੁੱਪ ਆ ਇਹ ਸਾਰੇ, ਕਿਉਂਕਿ ਮੈਂ ਜਿੰਨੇ ਵੀ ਇਦਾਂ ਬਾਬੇ ਦੇਖਦਾ ਲਗਭਗ ਟਰਾਂਸਜੈਂਡਰ ਹੀ ਹੁੰਦੇ ਆ ਇਹ, ਇਹਨਾਂ ਵੱਲੋਂ ਵੀ ਕੁਝ ਕਰਾਇਆ ਗਿਆ?
ਨਹੀਂ ਨਹੀਂ ਨਹੀਂ, ਵੇਖੋ ਉਹ ਤਾਂ ਟਰਾਂਸਜੈਂਡਰ ਤਾਂ ਵੇਖੋ ਜਾਂ ਤਾਂ ਬੰਦਾ ਆਪ ਸਾਬਤ ਕਰੇ ਮੈਂ ਟਰਾਂਸਜੈਂਡਰ ਹਾਂ, ਤੇ ਜਾਂ ਜਿਹੜਾ ਉਹਦੇ ਕੋਲੇ ਗਿਆ ਹੋਊਗਾ ਤੇ ਉਹਨੂੰ ਹੀ ਪਤਾ ਹੋ ਸਕਦਾ ਹੈ ਨਾ, ਮੈਨੂੰ ਨਹੀਂ ਪਤਾ।
ਹੂੰ ਹੂੰ
ਪਰ ਇਹ ਜਿਹੜੇ ਹੁਣ ਕਬੂਲ ਕਰਦੇ ਵੀ ਮੈਂ ਟਰਾਂਸਜੈਂਡਰ ਹਾਂ, ਜਿਵੇਂ ਸੁੱਖੀ ਰਾਊ ਵਾਲਾ ਕਹਿੰਦਾ ਸੀ ਯਾਰਾ ਵਗੈਰਾ ਨਾ, ਸੋ ਐਦਾਂ ਦੇ ਜਿਹੜੇ ਲੋਕ ਨੇ ਮਤਲਬ।
ਹੂੰ ਹੂੰ ਇਹ ਸ਼ਿਵਮਨਾਥ ਵੱਲੋਂ ਵੀ ਕਰਾਇਆ ਹੋਇਆ ਵਾ, ਤੁਸੀਂ ਕਹਿੰਦੇ ਵੀ ਦਿੱਲੀ ਤੋਂ ਕਰਾਇਆ ਹੋਇਆ ਨਾ ਵੀ?
ਹਾਂਜੀ ਹਾਂ, ਦਿੱਲੀ ਤੋਂ ਹੋਇਆ ਜੀ, ਹੋਇਆ ਹੋਇਆ।
ਹੂੰ
ਮੈਂ ਇਹਦੀ ਜਾਣਕਾਰੀ ਸਾਰੀ ਦੇ ਦੂੰਗਾ, ਕੋਈ ਗੱਲ ਨਹੀਂ, ਜੇਕਰ ਨਹੀਂ ਕੋਈ ਪਖੰਡਵਾਦ ਬੰਦ ਹੁੰਦਾ।
ਮਤਲਬ ਅੱਜ ਤੁਸੀਂ ਕੁਝ ਖਾਸ ਨਹੀਂ ਡਿਸਕਲੋਜ਼ ਕਰਨਾ, ਆਉਣ ਵਾਲੇ ਸਮੇਂ 'ਚ ਜਿਹੜਾ ਪੂਰਾ ਕਰੋਗੇ।
ਨਹੀਂ ਵੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਗੁਰੂ ਦਾ ਸਿੱਖ ਪਰਦੇ ਕੱਜਣ ਵਾਲਾ, ਮੈਂ ਨਹੀਂ ਚਾਹੁੰਦਾ।
ਹੂੰ ਹੂੰ
ਮੈਂ ਪਖੰਡਵਾਦ ਦੇ ਮੇਰੀ ਖਿਲਾਫ ਮੁਹਿੰਮ ਆ, ਔਰ ਪਖੰਡ ਬੰਦ ਕਰੇ, ਗੁਨਾਹ ਕਬੂਲ।
ਹੂੰ ਮੇਨ ਮੋਟਿਵ ਇਹੀ ਆ ਵੀ ਉਹ ਗੱਦੀ ਲਾਉਣੀ ਬੰਦ ਕਰ ਦੇਵੇ।
ਹਾਂ ਹਾਂ, ਸਾਡੇ ਲੋਕਾਂ ਨਾਲ ਕਿਸੇ ਨਾਲ ਇਹੋ ਜਿਹੀ ਗੱਲ ਨਹੀਂ ਵੀ ਤੇਰੇ ਅੰਦਰੋਂ ਆ ਵੀ ਤੇਰੇ ਪਹਿਲਾਂ ਵਾਲੀ ਕੋਈ ਜੀਵਨ ਗਾਥਾ ਫਰੁੱਲ ਗਈ ਹੈ ਨਾ।
ਹੂੰ ਹੂੰ ਪਰ ਬਾਬਾ ਜੀ ਉਦੋਂ ਦੁੱਖ ਨਹੀਂ ਹੁੰਦਾ ਜਦੋਂ ਆਪਣੀ ਕਮਿਊਨਿਟੀ ਦੇ ਕਈ ਲੋਕ ਆ ਜਿਹੜੇ ਉਹਦਾ ਵੀ ਸਾਥ ਦੇ ਰਹੇ?
ਸੋ ਇਸ ਨਹੀਂ, ਉਹਦਾ ਸਾਥ ਤਾਂ ਜੀ ਵੇਖੋ ਉਹੀ ਦੇ ਰਹੇ ਆ ਜਿਹੜੇ ਉੱਦਾਂ ਦੇ ਕਰਮ ਨੂੰ ਮਤਲਬ ਨਾਲ ਪਹਿਲ ਦਿੰਦੇ ਆ ਔਰ ਉੱਦਾਂ ਦੇ ਕਰਮ ਦੇ ਵਿੱਚ ਸਹਾਇਕ ਹੁੰਦੇ, ਠੀਕ ਹੈ।
ਹੂੰ ਹੂੰ
ਹੁਣ ਚਿੱਠਾ ਬਹੁਤ ਵੱਡਾ, ਜੇ ਇਨਵੈਸਟੀਗੇਸ਼ਨ ਹੋਵੇ ਤਾਂ ਬੜਾ ਕੁਛ ਨਿਕਲੂਗਾ ਉਹਦੇ ਵਿੱਚੋਂ, ਤੇ ਉਹਦੇ ਨਾਲ ਜੁੜੀਆਂ ਟੀਮਾਂ, ਲੋਕ, ਉਹ ਵੀ ਸਾਹਮਣੇ ਪਰਦਾਫਾਸ਼ ਹੋ ਜਾਊਗਾ।
ਹੂੰ
ਇਹ ਤਾਂ ਪ੍ਰਸ਼ਾਸਨ ਦਾ ਕੰਮ ਹੈ ਵੀ ਹੁਣ ਆਉਣ ਵਾਲੇ ਦਿਨਾਂ 'ਚ ਕੀ ਕਾਰਵਾਈ ਕਰਦੀ ਹੈ।
ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ, ਆਉਣ ਵਾਲੇ ਸਮੇਂ ਤੁਹਾਡੇ ਨਾਲ ਦੁਬਾਰਾ ਮੁਲਾਕਾਤ ਹੋਈ ਤਾਂ ਫਿਰ ਜ਼ਰੂਰ ਉਦੋਂ ਇਹ ਚੀਜ਼ ਕਰਾਂਗੇ।
ਹਾਂਜੀ।
ਇਹ ਸਾਰੇ ਸਾਰੇ ਅਨਪੜ੍ਹ ਆ, ਕੋਈ ਪੰਜ ਫੇਲ ਆ, ਕੋਈ ਚਾਰ ਫੇਲ ਆ। ਇਹ ਇਹ ਕਰਨਗੇ ਲੋਟ ਜਿਨ੍ਹਾਂ ਨੇ ਕੁੜੀ ਏਡੀਆਂ ਹੁਣ ਆ ਚੱਲਣ ਦੀ ਗਾਲ ਗੁਲ ਕੱਟੀ ਨਾ।
ਹੂੰ ਠੀਕ ਆ ਬਾਈ।
ਜਿਹੜੇ ਕੁੜੀ ਇੰਨੇ ਇੰਨੇ ਡਿਗਰੀਆਂ ਲਈਆਂ ਉਹ ਫੁੱਦੂ ਨੇ।
ਹੂੰ ਹੂੰ ਹੂੰ
ਗੱਲ ਤਾਂ ਇਹ ਆ ਵੀ ਐਡੇ ਐਡੇ ਡਾਕਟਰ ਬੈਠੇ ਆ ਮਸ਼ਹੂਰ, ਟੈਂਪੂ ਆ, ਸਟੂਲਾ
ਅੱਛਾ, ਚੂਲਾ ਵਾ?
ਯਾ ਕਾਹਨੂੰ ਘੁਮਾਉਣਾ।
ਨਹੀਂ ਨਹੀਂ ਬਾਈ, ਨਹੀਂ, ਸਹੀ ਸਹੀ ਦੱਸੋ, ਆਪਾਂ ਸੀਰੀਅਸ ਹੋ ਕੇ ਗੱਲ।
ਚੱਲਣ ਦੀ ਬਈ। ਨਹੀਂ ਨਹੀਂ, ਟੈਂਪੂ ਹੈਗਾ ਹੀ ਆ ਬਈ, ਉਦੋਂ ਮੁੰਡੇ ਮਗਰ ਲਾਈ ਫਿਰਦਾ, ਐਵੇਂ ਥੋੜੀ ਤੁਰੇ ਫਿਰਦੇ ਆ।
ਤੁਹਾਨੂੰ ਤਾਂ ਨਹੀਂ ਕਿਤੇ ਮਗਰ ਮੁਗਰ ਲਾਇਆ ਕੋਈ?
ਨਾ ਨਾ ਵੀਰੇ ਨਾ, ਜਮੇ ਨਹੀਂ।
ਇਦਾਂ ਦੇ ਮੁੰਡੇ ਦੇਖਿਆ ਤੁਸੀਂ ਜਿਹੜੇ ਇਹਦੇ ਨਾਲ ਅਕਸਰ ਹੁੰਦੇ ਸੀਗੇ ਇਦਾਂ ਦੇ ਸੰਬੰਧਾਂ ਦੇ ਵਿੱਚ?
ਆਪਾਂ ਆਪਾਂ ਇਹ ਨਹੀਂ, ਇਹਦੇ ਨਾਲ ਪਹਿਲਾਂ ਮੁੰਡਾ ਹੁੰਦਾ ਸੀ ਕੋਈ, ਉਹਦਾ ਮੈਂ ਨਹੀਂ ਜ਼ਿਕਰ ਕਰੂੰਗਾ, ਉਹ ਪਰਸਨਲ ਲਾਈਫ ਉਹਨਾਂ ਦੀ।
ਚਲੋ ਨਾਮ ਤੁਸੀਂ ਨਾ ਲਓ, ਸਿਰਫ ਗੱਲ ਦੱਸ ਸਕਦੇ ਹੋ।
ਨਹੀਂ, ਪਰਸਨਲ ਗੱਲ ਆ, ਕਾਹਨੂੰ ਕਰਨੀ ਆ, ਉਹ ਪਹਿਲਾਂ ਹੁੰਦਾ ਸੀ ਕੋਈ ਇਹਦਾ ਯਾਰ ਬੇਲੀ ਮੰਨ ਲਾ।
ਹੂੰ
ਬਸ ਹੁਣ ਹੈ ਤਾਂ ਉਹਦੇ ਕੋਲ ਪੱਲੇ ਕੱਖ ਨਹੀਂ, ਬਸ ਲੋਕਾਂ ਨੂੰ ਭੜਕਾ ਕੇ ਮੰਨ ਲਾ ਪੈਸੇ ਪੂਸੇ ਹੜੱਪਣ ਵਾਲਾ ਕੰਮ ਹੀ ਆ।
ਹੂੰ ਹੂੰ ਹੂੰ
ਕਿਉਂਕਿ ਮੈਂ ਤਾਂ ਉਹਦੇ ਨਾਲ ਰਿਹਾ ਵਾਂ, ਮੈਨੂੰ ਤਾਂ ਪਤਾ ਵਾ। ਹੁਣ ਡੋਡੇ ਫੀਮ ਇਹ ਖਾਂਦਾ ਸੀ, ਚਿੱਟੇ ਚੁੱਟੇ ਬਾਰੇ ਆਪਾਂ ਨੂੰ ਪਤਾ ਨਹੀਂ ਗਾ ਵੀ ਕਰਦਾ ਸੀ ਕਿ ਨਹੀਂ ਕਰਦਾ ਸੀ।
ਹੂੰ ਹੂੰ
ਡੋਡੇ ਫੀਮ ਇਹ ਜ਼ਰੂਰ ਖਾਂਦਾ ਸੀਗਾ ਪੂਰੇ ਪੂਰੇ ਬਈ।
ਮੋਟੇ ਖਾਂਦਾ ਸੀ। ਹੂੰ
ਡੋਡੇ ਦਾ ਪੰਜ ਛੇ ਕਾਰਟ ਨੇ ਪਾ ਕੇ ਪੀ ਲੈਣੇ, ਮੁੜ ਕੇ ਦੁਪਹਿਰੇ ਫੇਰ ਖਾ ਲੈਣੇ, ਜਦੋਂ ਚੌਂਕੀ ਚੱਲਦੀ ਹੁੰਦੀ ਸਿਰ ਐਵੇਂ ਥੋੜ੍ਹੀ ਘੁੰਮਦਾ।
ਹੂੰ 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 ਗੱਡੀ 'ਚ ਵੀ ਤੁਹਾਡੇ ਨਾਲ ਜਾਂਦਾ, ਕਿੱਦਾਂ ਦੀਆਂ ਗੱਲਾਂ ਕਰਦਾ ਹੁੰਦਾ ਸੀ ਇਹ?
ਇਹ ਕਰਦਾ ਏ ਆ ਜਿਵੇਂ ਤੇਰੇ ਦਰਦ ਆ, ਇੱਥੇ ਦਰਦ ਆ ਨਾ, ਵੇਖ ਹਟ ਗਿਆ।
ਹਾਂ, ਇੱਥੇ ਦਰਦ ਆ। ਹਾਂ, ਹਟ ਗਿਆ ਬਾਈ।
ਆਹ ਗੱਲਾਂ ਲੈ, ਅਗਲਾ ਨਰਵਸ ਹੋ ਕੇ ਹੀ ਕਹਿ ਦਿੰਦਾ ਵੀ ਬਈ ਮੰਨ ਲਾ ਵੀ ਮੈਂ ਫਰਕ ਪੈ ਗਿਆ ਜੀ।
ਅੱਛਾ,
ਅਗਲਾ ਇੰਨੀ ਸੰਗਤ 'ਚ ਖੜਾ ਹੋਈ ਕਹਿ ਦਿੰਦਾ ਯਾਰ।
ਬਈ ਕਿਤੇ ਗਾਲੀ ਨਾ ਪੈ ਜਾਵੇ, ਕੋਈ ਗਲਤੀ ਨਾ ਬੋਲ ਦੇਵੇ।
ਹੁਣ ਹੁੰਦਾ ਕੱਖ ਨਹੀਂ, ਆਪਾਂ ਨੂੰ ਇੱਕ ਬੰਦਾ ਹੀ ਦਿਖਾ ਦਿਓ ਯਾਰ ਜਿਹੜਾ ਇਹਦੇ ਤੋਂ ਸੈੱਟ ਹੋਇਆ ਹੋਵੇ।
ਹੂੰ
ਡਾਕਟਰ ਆ ਕੋਈ ਇਹ ਭੈਣ ਵੀ, ਸੌਰੀ ਮੈਂ ਗਾਲ ਨਿਕਲ ਰਹੀ ਆ, ਤੇ ਵੀ ਇਹ ਡਾਕਟਰ ਆ ਯਾਰ ਵੀ ਜਿਹਦੋਂ ਮੰਨ ਲਾ ਵੀ ਮਰੀਜ਼ ਕੈਂਸਰ ਵਾਲਾ ਠੀਕ ਹੋ ਜੂ ਜਾਂ ਹੋਰ ਠੀਕ ਹੋ ਜੂਗਾ।
ਹੂੰ ਕੋਈ ਨਹੀਂ, ਉਹ ਆਪਾਂ ਕੱਟ ਦਾਂਗੇ ਗਾਲ। ਹੂੰ ਹੂੰ ਜਿਹੜੀ ਸੰਗਤ ਆਉਂਦੀ ਹੁੰਦੀ ਸੀਗੀ, ਫਿਰ ਉਹ ਤਾਂ ਕਹਿੰਦੇ ਸਾਡੇ ਇਲਾਜ ਹੋਇਆ ਵਾ, ਸਾਡੇ ਦਰਦ ਠੀਕ ਹੋਇਆ, ਫਿਰ ਉਹ ਸਭ ਫੇਕ ਸੀਗਾ ਉਹ ਜੀ ਕਿ ਇਹਨਾਂ ਦੇ ਆਪਦੇ ਬੰਦੇ ਹੁੰਦੇ ਸੀ?
ਹਾਂ, ਫੇਕ ਆ ਬਾਈ, ਕਿਸੇ ਦਾ ਨਹੀਂ, ਆਪਦੇ ਬੰਦੇ ਹੀ ਹੁੰਦੇ ਆ ਬਾਈ, ਸਾਰਿਆਂ ਦੇ ਹੀ ਹੁੰਦੇ ਆ ਤਾਂ ਯਾਰ।
ਹੂੰ
ਹੁਣ ਮੈਂ ਉਹ ਚੀਜ਼ ਬਾਰੇ ਐਵੇਂ ਮੈਂ ਜਾਣੂ ਨਹੀਂ ਹੈਗਾ ਵੀ ਆਪਦੇ ਬੰਦੇ ਸੀਗੇ ਕਿਵੇਂ ਸੀ।
ਹੂੰ ਹੂੰ ਬਾਈ ਸਾਡੇ ਨਾਲ ਮੌਜੂਦ ਆ ਜਿਹੜਾ ਸ਼ਿਵਮ ਨਾਥ ਦਾ ਡਰਾਈਵਰ ਰਹਿ ਚੁੱਕਿਆ ਵਾ, ਕਈ ਇਦਾਂ ਦੇ ਖੁਲਾਸੇ ਕਰਨ ਜਾ ਰਿਹਾ ਵਾ ਜਿਹੜੇ ਸ਼ਾਇਦ ਆਮ ਜਨਤਾ ਨੂੰ ਨਹੀਂ ਪਤਾ, ਜਿਹੜੇ ਉਹਦੇ ਕੋਲ ਜਾਂਦੇ ਨੇ ਉਹ ਇੱਕ ਵਾਰ ਜ਼ਰੂਰ ਸੁਣ ਲਿਓ। ਸਭ ਤੋਂ ਪਹਿਲਾਂ ਬਾਈ ਸਵਾਗਤ ਹੈ ਜੀ ਸਾਡੇ ਚੈਨਲ 'ਚ।
ਧੰਨਵਾਦ ਜੀ ਬਾਈ ਜੀ। ਗੱਲ ਆਏ ਆ ਬਾਈ, ਇਹ ਜਿਹੜੇ ਬਾਬੇ ਕੋਲੇ ਮੰਨ ਲਾ ਜਿੰਨੀ ਵੀ ਸੰਗਤ ਜਾਂਦੀ ਸੀਗੀ, ਤੇ ਬਸ ਹੁਣ ਹੈ ਤਾਂ ਉਹਦੇ ਕੋਲ ਪੱਲੇ ਕੱਖ ਨਹੀਂ, ਬਸ ਲੋਕਾਂ ਨੂੰ ਭੜਕਾ ਕੇ ਮੰਨ ਲਾ ਪੈਸੇ ਪੂਸੇ ਹੜੱਪਣ ਵਾਲਾ ਕੰਮ ਹੀ ਆ।
ਹੂੰ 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 ਹੂੰ
ਕਿਉਂਕਿ ਮੈਂ ਤਾਂ ਉਹਦੇ ਨਾਲ ਰਿਹਾ ਵਾਂ, ਮੈਨੂੰ ਤਾਂ ਪਤਾ ਵਾ। ਹੁਣ ਨਾਲੇ ਭੂਤ ਪ੍ਰੇਤ ਤਾਂ ਬਾਈ ਹੁੰਦੇ ਹੀ ਨਹੀਂ, ਤਾਂ ਵਹਿਮ ਆ ਉਹਦਾ।
ਹੂੰ ਇਹ ਕਿਵੇਂ ਕੱਢ ਦਿੰਦਾ ਸੀ ਬਾਈ? ਤੁਸੀਂ ਤਾਂ ਅੱਖੋਂ ਦੇਖਿਆ ਹੋਣਾ, ਬਹੁਤ ਨੇੜੇ ਹੋ ਨਾ, ਗੱਡੀ 'ਚ ਵੀ ਤੁਹਾਡੇ ਨਾਲ ਜਾਂਦਾ, ਕਿੱਦਾਂ ਦੀਆਂ ਗੱਲਾਂ ਕਰਦਾ ਹੁੰਦਾ ਸੀ ਇਹ?
ਇਹ ਕਰਦਾ ਏ ਆ ਜਿਵੇਂ ਤੇਰੇ ਦਰਦ ਆ, ਇੱਥੇ ਦਰਦ ਆ ਨਾ, ਵੇਖ ਹਟ ਗਿਆ।
ਹਾਂ, ਇੱਥੇ ਦਰਦ ਆ। ਹਾਂ, ਹਟ ਗਿਆ ਬਾਈ।
ਆਹ ਗੱਲਾਂ ਲੈ, ਅਗਲਾ ਨਰਵਸ ਹੋ ਕੇ ਹੀ ਕਹਿ ਦਿੰਦਾ ਵੀ ਬਈ ਮੰਨ ਲਾ ਵੀ ਮੈਂ ਫਰਕ ਪੈ ਗਿਆ ਜੀ।
ਅੱਛਾ, ਹੂੰ
ਅਗਲਾ ਇੰਨੀ ਸੰਗਤ 'ਚ ਖੜਾ ਹੋਈ ਕਹਿ ਦਿੰਦਾ ਯਾਰ।
ਬਈ ਕਿਤੇ ਗਾਲੀ ਨਾ ਪੈ ਜਾਵੇ, ਕੋਈ ਗਲਤੀ ਨਾ ਬੋਲ ਦੇਵੇ।
ਹੁਣ ਹੁੰਦਾ ਕੱਖ ਨਹੀਂ, ਆਪਾਂ ਨੂੰ ਇੱਕ ਬੰਦਾ ਹੀ ਦਿਖਾ ਦਿਓ ਯਾਰ ਜਿਹੜਾ ਇਹਦੇ ਤੋਂ ਸੈੱਟ ਹੋਇਆ ਹੋਵੇ।
ਹੂੰ
ਡਾਕਟਰ ਆ ਕੋਈ ਇਹ ਭੈਣ ਨਾਲ ਵੀ, ਸੌਰੀ ਮੈਂ ਗਾਲ ਨਿਕਲ ਰਹੀ ਆ, ਤੇ ਵੀ ਇਹ ਡਾਕਟਰ ਆ ਯਾਰ ਵੀ ਜਿਹਦੋਂ ਮੰਨ ਲਾ ਵੀ ਮਰੀਜ਼ ਕੈਂਸਰ ਵਾਲਾ ਠੀਕ ਹੋ ਜੂ ਜਾਂ ਹੋਰ ਠੀਕ ਹੋ ਜੂਗਾ।
ਹੂੰ ਕੋਈ ਨਹੀਂ, ਉਹ ਆਪਾਂ ਕੱਟ ਦਾਂਗੇ ਗਾਲ। ਹੂੰ ਹੂੰ
ਤੇ ਬਸ ਇੰਨਾ ਹੀ ਕਹਿਣਾ, ਪਤਾ ਇਹ ਠੱਗ ਆ ਬਈ ਸਿਰੇ ਦਾ।
ਤੇ ਜੇ ਜਿਹੜੀ ਸੰਗਤ ਆਉਂਦੀ ਹੁੰਦੀ ਸੀਗੀ, ਫਿਰ ਉਹ ਤਾਂ ਕਹਿੰਦੇ ਸਾਡੇ ਇਲਾਜ ਹੋਇਆ ਵਾ, ਸਾਡੇ ਦਰਦ ਠੀਕ ਹੋਇਆ, ਫਿਰ ਉਹ ਸਭ ਫੇਕ ਸੀਗਾ ਉਹ ਜੀ ਕਿ ਇਹਨਾਂ ਦੇ ਆਪਦੇ ਬੰਦੇ ਹੁੰਦੇ ਸੀ?
ਹਾਂ, ਫੇਕ ਆ ਬਾਈ, ਕਿਸੇ ਦਾ ਨਹੀਂ, ਆਪਦੇ ਬੰਦੇ ਹੀ ਹੁੰਦੇ ਆ ਬਾਈ, ਸਾਰਿਆਂ ਦੇ ਹੀ ਹੁੰਦੇ ਆ ਤਾਂ ਯਾਰ।
ਹੂੰ
ਹੁਣ ਮੈਂ ਉਹ ਚੀਜ਼ ਬਾਰੇ ਐਵੇਂ ਮੈਂ ਜਾਣੂ ਨਹੀਂ ਹੈਗਾ ਵੀ ਆਪਦੇ ਬੰਦੇ ਸੀਗੇ ਕਿਵੇਂ ਸੀ।
ਹੂੰ ਹੂੰ ਹੂੰ
ਪਰ ਜਿਹੜੇ ਕਹਿੰਦੇ ਆ ਉਹ ਵੀ ਹੈ ਤਾਂ ਇੱਕ ਫੇਕ ਹੀ ਆ ਬਈ, ਕੋਈ ਕਿਸੇ ਦਾ ਲੋਟ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹੂੰ
ਇਹ ਬਸ ਇੱਕ ਡਰਾਮਾ ਹੀ ਰਚਿਆ ਹੋਇਆ, ਇੱਕ ਸੋਸ਼ਲ ਮੀਡੀਆ ਕਰਕੇ ਬਾਹਲੇ ਮਸ਼ਹੂਰ ਹੋ ਗਏ, ਨਹੀਂ ਇਹਨਾਂ ਨੂੰ ਕੌਣ ਪੁੱਛਦਾ।
ਹੂੰ ਬਈ ਜਿਹੜੇ ਚੈਨਲ ਵਾਲਿਆਂ ਨੇ ਇਹਨੂੰ ਫੇਮਸ ਕੀਤਾ ਨਾ ਜਾਂ ਜਿਹੜਾ ਚ-
ਇਹ ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ, ਇਹ ਜਿਹੜੇ ਬਾਬੇ ਬੂਬੇ ਜੇ ਜਿੰਨੇ ਬਣੇ ਵੇ ਆ, ਇਹ ਸਾਰੇ ਸਾਰੇ ਅਨਪੜ੍ਹ ਆ, ਕੋਈ ਪੰਜ ਫੇਲ ਆ, ਕੋਈ ਚਾਰ ਫੇਲ ਆ, ਇਹ ਇਹ ਕਰਨਗੇ ਲੋਟ?
ਹੂੰ ਹੂੰ
ਜਿਨ੍ਹਾਂ ਨੇ ਕੁੜੀ ਇਹ ਐਡੀ ਐਡੀਆਂ ਹੁਣ ਆ ਚੱਲਣ ਦੀ ਗਾਲ ਗੁਲ ਕੱਟੀ ਨਾ, ਜਿਹੜੇ ਕੁੜੀ ਇਹ ਇੰਨੇ ਇੰਨੇ ਡਿਗਰੀਆਂ ਲਈਆਂ ਉਹ ਫੁੱਦੂ ਨੇ।
ਹਾਂ, ਠੀਕ ਆ ਬਾਈ। ਹੂੰ ਹੂੰ ਹੂੰ
ਗੱਲ ਤਾਂ ਇਹ ਆ ਵੀ ਐਡੇ ਐਡੇ ਡਾਕਟਰ ਬੈਠੇ ਆ ਮਸ਼ਹੂਰ, ਅਮਰੀਕਾ ਤੋਂ ਪੜ੍ਹਾਈ ਕਰੀ ਆ ਮੁੰਡਿਆਂ ਨੇ, ਕੁੜੀਆਂ ਇੰਨੀਆਂ ਇੰਨੀਆਂ ਐਡੇ ਐਡੇ ਵੱਡੇ ਡਾਕਟਰ ਬਣੀਆਂ ਹੋਈਆਂ, ਤੇ ਉਹ ਯਾਰ ਐਵੇਂ ਹੀ ਨੇ ਜੇ ਇਹ ਇਲਾਜ ਕਰ ਦੂਗਾ।
ਹੂੰ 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 ਬਈ ਕਿਸੇ ਤਰ੍ਹਾਂ ਦਾ ਨਸ਼ਾ ਵੀ ਇਹਦੇ ਵੱਲੋਂ ਕੀਤਾ ਜਾਂਦਾ, ਜਿੱਦਾਂ ਸਿਗਰਟ ਦਾ ਤਾਂ ਚਲੋ ਸਾਰਿਆਂ ਨੂੰ ਪਤਾ ਵਾ।
ਉਹ ਸਾਰਾ ਕੁਛ ਹੀ ਕਰਦਾ ਵੀਰੇ, ਇਹ ਛੱਡਦਾ ਕੀ ਆ?
ਕੀ ਕਰਦਾ ਸੀਗਾ?
ਡੋਡੇ ਫੀਮ ਇਹ ਖਾਂਦਾ ਸੀ, ਚਿੱਟੇ ਚੁੱਟੇ ਬਾਰੇ ਆਪਾਂ ਨੂੰ ਪਤਾ ਨਹੀਂ ਗਾ ਵੀ ਕਰਦਾ ਸੀ ਕਿ ਨਹੀਂ ਕਰਦਾ ਸੀ।
ਹੂੰ
ਡੋਡੇ ਫੀਮ ਇਹ ਜ਼ਰੂਰ ਖਾਂਦਾ ਸੀਗਾ ਪੂਰੇ ਪੂਰੇ ਬਈ।
ਮੋਟੇ ਖਾਂਦਾ ਸੀ। ਹੂੰ
ਡੋਡੇ ਦਾ ਪੰਜ ਛੇ ਕਾਰਡ ਨੇ ਪਾ ਕੇ ਪੀ ਲੈਣੇ, ਮੁੜ ਕੇ ਦੁਪਹਿਰੇ ਫੇਰ ਖਾ ਲੈਣੇ, ਜਦੋਂ ਚੌਂਕੀ ਚੱਲਦੀ ਹੁੰਦੀ ਸਿਰ ਐਵੇਂ ਥੋੜ੍ਹੀ ਘੁੰਮਦਾ।
ਹੂੰ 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 ਬਈ ਇਹ ਵੀ ਕਿਹਾ ਗਿਆ ਵਾ ਕਿ ਕਹਿੰਦੇ ਇਹਦੇ ਇਹਨੂੰ ਇਦਾਂ ਦਾ ਕੋਈ ਸ਼ੌਂਕ ਵੀ ਸੀ ਕਿਸੇ ਨਾਲ ਸੰਬੰਧ ਬਣਾਉਣ ਦਾ, ਇਦਾਂ ਦੇ ਇਲਜ਼ਾਮ ਲੱਗ ਰਹੇ ਆ, ਅਸੀਂ ਆਪਦੇ ਵੱਲੋਂ ਨਹੀਂ ਕਹਿ ਰਹੇ।
ਉਹ ਟੈਂਪੂ ਆ ਬਈ, ਇਹ ਟੈਂਪੂ ਆ ਸਟੂਲਾ
ਅੱਛਾ, ਸਟੂਲਾ ਵਾ।
ਯਾ ਕਾਹਨੂੰ ਘੁਮਾਉਣਾ
ਨਹੀਂ ਨਹੀਂ ਬਾਈ, ਨਹੀਂ, ਸਹੀ ਸਹੀ ਦੱਸੋ, ਆਪਾਂ ਸੀਰੀਅਸ ਹੋ ਕੇ ਗੱਲ।
ਚੱਲਣ ਦੀ ਬਈ। ਨਹੀਂ ਨਹੀਂ, ਟੈਂਪੂ ਹੈਗਾ ਹੀ ਆ ਬਈ, ਉਦੋਂ ਮੁੰਡੇ ਮਗਰ ਲਾਈ ਫਿਰਦਾ, ਐਵੇਂ ਥੋੜ੍ਹੀ ਤੁਰੇ ਫਿਰਦੇ ਆ।
ਤੁਹਾਨੂੰ ਤਾਂ ਨਹੀਂ ਕਿਤੇ ਮਗਰ ਮੁਗਰ ਲਾਇਆ ਹੁੰਦਾ?
ਨਾ ਨਾ ਵੀਰੇ ਨਾ, ਜਮੇ ਨਹੀਂ।
ਹੂੰ ਕੋਈ ਇਦਾਂ ਦੇ ਮੁੰਡੇ ਦੇਖਿਆ ਤੁਸੀਂ ਜਿਹੜੇ ਇਹਦੇ ਨਾਲ ਅਕਸਰ ਪ- ਹੁੰਦੇ ਸੀਗੇ ਇਦਾਂ ਦੇ ਸੰਬੰਧਾਂ ਦੇ ਵਿੱਚ?
ਆਪਾਂ ਆਪਾਂ ਇਹ ਨਹੀਂ, ਇਹਦੇ ਨਾਲ ਪਹਿਲਾਂ ਮੁੰਡਾ ਹੁੰਦਾ ਸੀ ਕੋਈ, ਉਹਦਾ ਮੈਂ ਨਹੀਂ ਜ਼ਿਕਰ ਕਰੂੰਗਾ, ਉਹ ਪਰਸਨਲ ਲਾਈਫ ਉਹਨਾਂ ਦੀ।
ਹੂੰ ਚਲੋ ਨਾਮ ਤੁਸੀਂ ਨਾ ਲਓ, ਸਿਰਫ ਗੱਲ ਦੱਸ ਸਕਦੇ ਹੋ।
ਨਹੀਂ, ਪਰਸਨਲ ਗੱਲ ਆ, ਕਾਹਨੂੰ ਕਰਨੀ। ਉਹ ਪਹਿਲਾਂ ਹੁੰਦਾ ਸੀ ਕੋਈ ਇਹਦਾ ਯਾਰ ਬੇਲੀ ਮੰਨ ਲਾ, ਉਹ ਇਹਦੇ ਨਾਲ ਕਾਫੀ ਟਾਈਮ ਰਿਹਾ ਵਾ, ਉਹਦੇ ਨਾਲ ਮਾੜੀ ਮੋਟੀ ਇਹਦੀ ਉਹ ਕਿਸੇ ਕੁੜੀ ਨਾਲ ਗੱਲਬਾਤ ਕਰਨ ਲੱਗ ਗਿਆ ਇੱਥੇ ਹੀ ਇਹਦੇ ਕੋਲ ਹੀ ਰਹਿ ਕੇ, ਉਹ ਵਿਗੜ ਗਈ ਸੀਗੀ, ਬਸ ਇੰਨੀ ਕੀ ਗੱਲ ਹੋਈ ਸੀ।
ਹੂੰ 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 ਹੂੰ
ਉਦੋਂ ਬਾਅਦ ਉਹਨਾਂ ਦੀ ਗੱਲ ਨਹੀਂ ਹੋਈ ਕੋਈ, ਬਸ ਆਹੀ ਗੱਲ ਆ ਜੀ।
ਹੂੰ ਇਹੀ ਗੱਲ ਆ। ਕਿੰਨਾ ਟਾਈਮ ਬਾਈ ਤੁਸੀਂ ਇਹਦੇ ਕੋਲ ਗੱਡੀ ਆ ਜਿਹੜੀ ਚਲਾਈ ਆ ਉਰੇ?
ਮੈਂ ਤਾਂ ਬਈ ਮੈਂ ਤਾਂ ਕਿਸੇ ਬੰਦੇ ਨੇ ਭੇਜਿਆ ਸੀ, ਇਹਦਾ ਡਰਾਈਵਰ ਗਿਆ ਸੀ ਭੱਜ, ਪੈਸੇ ਪੂਸੇ ਖਣੇ ਉਹਨੂੰ ਦਿੱਤੇ ਨਹੀਂ ਨਾ, ਆਪਾਂ ਤਾਂ ਪੈਸੇ ਵੀ ਨਹੀਂ ਲਏ ਐਵੇਂ ਕਹੀਏ ਹਨਾ।
ਹੂੰ ਤੁਸੀਂ ਕੋਈ ਪੈਸਾ ਨਹੀਂ ਲਿਆ ਇਹਨਾਂ ਤੋਂ?
ਨਾ ਵੀਰੇ,
ਇਹ ਸੇਵਾ ਕੀਤੀ ਹੈ।
ਸੇਵਾ ਕਾਹਦੀ ਯਾਰ, ਬਸ ਆਪਾਂ ਤਾਂ ਕਿਸੇ ਦੀ ਮੰਨ ਲਾ ਬੰਗਾਰ ਹੀ ਪਾਰੀ ਪੂਰੀ ਆ ਕਿ ਬੰਦੇ ਨਹੀਂ ਭੇਜਿਆ ਸੀ ਪੰਜ ਸੱਤਾਂ ਦਿਨਾਂ ਵਾਸਤੇ, ਇਹਦਾ ਡਰਾਈਵਰ ਕੋਈ ਲੱਭਿਆ ਨਹੀਂ।
ਹੂੰ ਹੂੰ
ਪੰਦਰਾਂ ਕੁ ਦਿਨ ਮੈਂ ਪੰਦਰਾਂ ਸੋਲਾਂ ਦਿਨ ਗੱਡੀ ਚਲਾਈ ਹੋਊ ਵੱਧ ਤੋਂ ਵੱਧ ਪੰਦਰਾਂ ਤੋਂ ਵੀਹ ਦਿਨ ਮੰਨ ਲਾ।
ਹੂੰ ਕੋਈ ਪੈਸਾ ਦਿੱਤਾ ਗਿਆ ਤੁਹਾਨੂੰ ਫਿਰ?
ਨਹੀਂ ਬਈ, ਮੈਂ ਆਪੇ ਪੈਸੇ ਲਏ ਨਹੀਂ ਬਈ ਯਾਰ।
ਇਹਨਾਂ ਨੇ ਆਪ ਵੀ ਨਹੀਂ ਦਿੱਤੇ?
ਨਹੀਂ, ਆਪ ਇਹਨੇ ਕਿਹਾ ਸੀਗਾ ਵੀ ਪੈਸੇ ਲੈਣੇ ਆ ਤਾਂ ਲੈ ਲਾ, ਪਰ ਲਏ ਨਹੀਂ ਪਰ ਯਾਰ।
ਕਿੰਨੇ ਤੇ ਗੱਲ ਹੋਈ ਸੀ ਤੁਹਾਡੀ?
ਨਾ ਬਾਈ ਯਾਰ, ਗੱਲ ਫਿਰ ਉਹੀ ਗੱਲ।
ਨਹੀਂ ਮਤਲਬ ਕੋਈ ਦਿਹਾੜੀ, ਕੋਈ ਮਹੀਨੇ ਦੀ ਕੋਈ ਗੱਲ?
ਨਹੀਂ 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 ਵੀਰੇ ਯਾਰ, ਜਦੋਂ ਮੈਂ ਆਪ ਹੀ ਕਹੀ ਜਾਂਦਾ ਵੀ ਪੈਸੇ ਲਏ ਨਹੀਂ, ਪੈਸਿਆਂ ਤੇ ਆਪਣੀ ਗੱਲ ਨਹੀਂ, ਮੈਂ ਤਾਂ ਬੰਗਾਰ ਪੂਰਨ ਗਿਆ ਸੀ, ਫੇਰ ਆਪਣੀ ਉਹਦੇ ਨਾਲ ਕਾਹਦੀ ਗੱਲ ਹੋਣੀ ਪੈਸਿਆਂ ਦੀ?
ਬਾਜ਼ਾਰ ਪੂਰਨ ਗਏ ਸੀ। ਹੂੰ
ਆਪਾਂ ਤਾਂ ਕਿਸੇ ਲਿਹਾਜੀ ਦੇ ਕਹਿ ਕੇ ਬੰਗਾਰ ਹੀ ਪੂਰੀ ਸੀ, ਹੁਣ ਉਹਦਾ ਆਪਾਂ ਨਾਂ ਨਹੀਂ ਲੈਣਾ।
ਹੂੰ।